ਮੈਨੂੰ ਤਾਂ ਐ ਸੀ ਵੀ ਇਹ ਟੂਮਾਂ ਦੀ ਗੱਲ ਛੇੜ ਕੇ ਮੇਰੇ ਨਾਲ ਲੜੂਗਾ, ਟੂਮਾ ਤਾਂ ਮੇਰੇ ਕੋਲੇ ਐ, ਨਾ ਇਹਨੇ ਰੌਲਾ ਪਾਇਆ। ਮੇਰੇ ਦਿਲ 'ਚ ਐ ਸੀ ਵੀ ਇਹ ਰੌਲਾ ਪਾਊਗਾ, ਮੈਂ ਆਪਦੇ ਪੇਕਿਆਂ ਨੂੰ ਸੱਦੂਗੀ, ਵੱਧ ਧੂਤਕੜਾ ਪਊਗਾ ਤੇ ਇੰਨੇ 'ਚ ਕੁੜੀ ਦਾ ਵਿਆਹ ਹੋਣਾ। ਨਾ ਤੈਨੂੰ ਸ਼ਰਮ ਨਹੀਂ ਆਉਂਦੀ?
ਕੀ ਹੋ ਗਿਆ ਭਾਬੀ ਜੀ?
ਹਜੇ ਮੈਨੂੰ ਪੁੱਛਦੀ ਆ ਕੀ ਹੋ ਗਿਆ? ਤੈਨੂੰ ਨਹੀਂ ਪਤਾ ਤੇਰਾ ਭਰਾ ਤੂੰ ਬਿਪਤਾ ਵਿੱਚ ਪਾ ਛੱਡਿਆ। ਤੂੰ ਮਰ ਜਾਣਾ ਇਦੋਂ, ਕਿਉਂ ਨਹੀਂ ਮਰਦੀ ਤੂੰ? ਮਗਰੋਂ ਨਹੀਂ ਲਹਿੰਦੀ ਸਾਡੇ।
ਭਾਬੀ ਜੀ, ਤੁਸੀਂ 24 ਘੰਟੇ ਬਸ ਐਂ ਗੁੱਸਾ ਕਰੀ ਜਾਂਦੇ ਰਹਿੰਦੇ ਹੋ। ਐਂ ਤਾਂ ਦੱਸ ਦਿਓ ਮੈਂ ਕਰ ਕੀ ਦਿੱਤਾ ਹੁਣ?
ਹਜੇ ਮੈਂ ਦੱਸਾਂ, ਆ ਟੂਮਾ ਚੋਰੀ ਹੋ ਗਈਆਂ, ਉਹ ਤੇਰੀ ਵਜ੍ਹਾ ਕਰਕੇ ਹੋਈਆਂ। ਪਹਿਲਾਂ ਜਿਹੜਾ 3.5 ਲੱਖ ਰੁਪਈਆ ਸੀ ਉਹ ਤੇਰੇ ਭਰਾ ਨੇ ਤੇ ਤੂੰ ਮੇਰੇ ਸਿਰ ਲਾਤਾ। ਮੈਨੂੰ ਗਰੀਬਣੀ ਨੂੰ ਐਵੇਂ ਥਾਂ ਥਾਂ ਭੰਡੀ ਜਾਂਦੇ ਹੋ ਤੁਸੀਂ। ਤੂੰ ਹਟਦੀ ਨਹੀਂ, ਹਜੇ ਵੀ ਕੁਛ ਨਾ ਕੁਛ ਕਰਾ ਕੇ ਹਟੇਂਗੀ। ਤੂੰ ਹਟ ਜਾ। ਕੀ ਤੈਨੂੰ ਵਿਆਹ ਦਾ ਚਾਅ, ਕੀ ਤੂੰ ਵਿਆਹ ਕਰਾ ਕੇ ਲੈਣਾ?
ਮੈਨੂੰ ਤਾਂ ਕੋਈ ਚਾਅ ਨਹੀਂ ਭਾਬੀ ਜੀ ਵਿਆਹ ਦਾ। ਤੇ ਨਾਲੇ ਰਹੀ ਗੱਲ ਟੂਮਾਂ ਦੀ, ਜਿੰਨਾ ਫਿਕਰ ਤੁਹਾਨੂੰ ਨਾ, ਮੈਨੂੰ ਤਾਂ ਉਹ ਤੋਂ ਦੁੱਗਣਾ ਗਾ, ਕਿਉਂਕਿ ਰੱਖੀਆਂ ਤਾਂ ਮੈਂ ਹੀ ਸੀਗੀਆਂ, ਵੀਰਾ ਕਹੂਗਾ ਪਤਾ ਨਹੀਂ ਕਿੱਧਰ ਕਰਤੀਆਂ, ਤੇ ਪਹਿਲਾਂ ਪੈਸਿਆਂ ਦਾ ਇਲਜ਼ਾਮ ਤੁਸੀਂ ਮੇਰੇ ਤੇ ਲਾ ਦਿੰਦੇ ਸੀ।
ਹੁੱਜਾ ਲਾਉਣੀ ਆ ਤੂੰ ਆਪਦੇ ਭਰਾ ਨੂੰ ਵੀ ਮੇਰਾ ਵਿਆਹ ਕਰ, ਮੈਨੂੰ ਛੇਤੀ ਤੋਰ।
ਨਹੀਂ ਭਾਬੀ ਜੀ, ਮੈਨੂੰ ਤਾਂ ਇਹੋ ਜਿਹੀ ਕੋਈ ਕਾਹਲੀ ਨਹੀਂ ਹੈਗੀ ਵਿਆਹ ਦੀ। ਹੁਣ ਜਦੋਂ ਵੀਰਾ ਕਹੀ ਜਾਂਦਾ, ਮੈਂ ਉਹਨੂੰ ਜਵਾਬ ਵੀ ਨਹੀਂ ਦੇ ਸਕਦੀ।
ਜਮਾਂ ਨੰਗ ਕਰਦੇ ਉਹਨੂੰ, ਕੁੰਜਲਾ ਜਮਾਂ। ਹੁਣ ਜ਼ਮੀਨ ਵੇਚਣ ਨੂੰ ਫਿਰਦਾ ਹੈ ਤੇਰਾ ਆਹ ਵਿਆਹ ਦੀ ਖਾਤਰ।
ਭਾਬੀ ਫਿਰ ਮੈਂ ਤਾਂ ਨਹੀਂ ਕਿਹਾ ਵੀਰੇ ਨੂੰ ਵੀ ਜ਼ਮੀਨ ਵੇਚ ਲਓ ਹੁਣ।
ਆ ਤੇਰਾ ਮੂੰਹ ਤਾਂ ਲੱਗਿਆ ਜਿਵੇਂ ਮੈਨੂੰ ਜਵਾਬ ਦੇਈ ਨਹੀਂ, ਉਹਨੂੰ ਜਵਾਬ ਦੇ ਦੇ, ਦੇ ਨਹੀਂ ਸਕਦੀ?
ਕੋਈ ਨਹੀਂ, ਮੈਂ ਕਰੂੰਗੀ ਵੀਰੇ ਨਾਲ ਗੱਲ ਵੀ ਜ਼ਮੀਨ ਨਾ ਵੇਚੋ।
ਸਾਰੇ ਥਾਂ ਮੈਨੂੰ ਭੈੜੀ ਪੈਣਾ ਪੈਂਦਾ। ਜੇ ਕੋਈ ਅਗਲਾ ਆਖੂਗਾ ਲੈ ਭਰਜਾਈ ਦੀ ਚੱਲਦੀ ਆ, ਭਰਜਾਈ ਦੀ ਚੱਲਦੀ ਆ, ਵੀ ਭਰਜਾਈ ਹੋਰ ਦੱਸ ਕੀ ਕਰੇ। ਮੇਰੇ ਜਵਾਕਾਂ ਨੂੰ ਤਾਂ ਕੁਛ ਛੱਡਣਾ ਹੀ ਨਹੀਂ ਤੂੰ।
ਨਹੀਂ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ। ਕੋਈ ਨਹੀਂ, ਮੈਂ ਵੀਰੇ ਨਾਲ ਕਰੂੰਗੀ ਗੱਲ ਵੀ ਵੀਰੇ ਜ਼ਮੀਨ ਜਮੂਨ ਨਹੀਂ ਵੇਚਣੀ ਹੈਗੀ ਮੇਰੇ ਪਿੱਛੇ। ਜ਼ਮੀਨ ਕਾਹਤੋਂ ਵੀਰਾ ਵੇਚਦਾ, ਕੁਝ ਦੱਸਿਆ ਹੀ ਹੋਊਗਾ।
ਵੀ ਮੱਝ ਅੱਗੇ ਬੀਨ ਵਜਾਏ ਦਾ ਕੀ ਫਾਇਦਾ? ਤੈਨੂੰ ਉਹੀ ਤਾਂ ਘਿਣੇ ਪਾਈ ਜਾਂਦੀ ਆ ਵੀ ਤੂੰ ਜੇ ਉਹਨੂੰ ਤੁੰਨਦੀ ਆ ਵੀ ਮੇਰਾ ਵਿਆਹ ਕਰ, ਤੇਰੇ ਵਿਆਹ ਦੀ ਖਾਤਰ ਜ਼ਮੀਨ ਵੇਚਦਾ। ਹੋਰ ਭਾਬੀ ਨੇ ਕਿਤੇ ਬਾਹਰਲੇ ਦੇਸ਼ ਜਾਣਾ ਵੀ ਘੁੰਮਣ ਫਿਰਨ ਜਾਣਾ ਭਾਬੀ ਨੇ, ਤੇਰਾ ਵੀਰਾ ਤਾਂ ਜ਼ਮੀਨ ਵੇਚਦਾ। ਐਦੂ ਤਾਂ ਮੇਰੇ ਕਰਮ ਮਾੜੇ ਐ ਵੀ ਮੈਂ ਉਹਨਾਂ ਨੂੰ ਬਥੇਰਾ ਕਿਹਾ ਸੀ ਵੀ ਮੂਹਰੇ ਸੱਸ ਸਹੁਰਾ ਹੈ ਨਹੀਂ, ਵੀ ਕੱਲੀ ਕੁੜੀਆਂ ਨਾ ਵਿਆਹੋ, ਮੈਨੂੰ ਨਾ ਵਿਆਹੋ। ਆ ਮੇਰੇ ਫੁੱਟ ਗਏ ਲੇਖ। ਆ ਵੇਖ ਲੈ ਕੁੜਾ ਨਾ ਵਿਆਹੀ ਜਾਂਦੀ ਐ, ਸਮਾਂ ਦੀ ਦੁੱਗਣੇ ਪੈਸੇ ਹੀ ਪੈਸੇ ਲਵਾਈ ਜਾਂਦੀ ਐ।
ਚਲੋ ਕੋਈ ਨਹੀਂ ਭਾਬੀ ਜੀ, ਤੁਸੀਂ ਨਾ ਇੱਥੇ ਗਰਮੀ ਵਾਲੀ ਹੈ ਜਾਂ ਅੰਦਰ ਵਗ ਜਾਓ, ਮੈਨੂੰ ਆਹ ਮੱਕਾ।
ਲੋਕਾਂ ਦੀਆਂ ਕਿਹੜਾ ਕੁੜੀਆਂ ਕੁਮਾਰੀਆਂ ਨਹੀਂ? ਤੂੰ ਸਿੱਧਾ ਹੀ ਕਹਿ ਦੇ ਵੀ ਮੈਂ ਵਿਆਹ ਨਹੀਂ ਕਰਾਉਣਾ, ਮੈਂ ਤਾਂ ਸੇਵਾ ਕਰਨੀ ਐ।
ਕੋਈ ਨਹੀਂ ਭਾਬੀ ਜੀ, ਕਹਿ ਦੂੰਗੀ ਫਿਰ ਮੈਂ ਵੀਰੇ ਨੂੰ।
ਆ ਨਾ ਤੂੰ ਜਿਹੜਾ ਕੋਈ ਨਾ ਕੋਈ ਨਾ ਕਹਿੰਦੀ ਆ, ਫੁੱਟ ਕੇ ਨਹੀਂ ਮੂੰਹ ਚੋਂ ਕਹਿੰਦੀ, ਹਰੇਕ ਥਾਂ ਮੈਨੂੰ ਭੈੜੀ ਬਣਾ ਦਿੰਦੀ ਆ। ਕਿੱਧਰ ਹੀਲ ਵਾਲੀਆਂ ਚੱਪਲਾਂ ਚੁੱਪਲਾਂ, ਨਹੁੰ ਪਾਲਸ਼ਾਂ ਪੂਰੀ ਫੁੱਲ ਤਿਆਰੀ।
ਕੋਈ ਨਹੀਂ, ਅੱਜ ਮੈਂ ਵੀਰੇ ਨੂੰ ਕਹੀ ਦੂੰ।
ਤੈਨੂੰ ਤਾਂ ਵਿਆਹ ਦਾ ਅੱਜ ਹੀ ਚਾਅ ਚੜਿਆ ਪਿਆ, ਤੂੰ ਤਾਂ ਐਂ ਲੱਗਦਾ ਵੀ ਹੁਣੀ ਮੈਂ ਤਾਂ ਤੁਰਨਾ।
ਭਾਬੀ ਜੀ ਕਿਉਂ ਬੋਲੀ ਜਾਂਦੇ ਹੋ? ਦੇਖੀ ਮੈਨੂੰ ਚੱਕ ਲੈਣ ਦਿਓ ਗੋਹਾ ਕੂੜਾ ਇੱਥੋਂ, ਜਾਂ ਉਧਰ ਵਗ ਜਾਓ ਤੁਸੀਂ ਹਵਾ 'ਚ ਬਹਿ ਜਾਓ।
ਆਹੋ, ਭਾਬੀ ਨੂੰ ਤਾਂ ਆਪੇ ਕੱਢ ਕੇ ਰਾਜੀ ਹੋ।
ਹੋਰ ਦੇਖੀ ਭਾਬੀ ਵੀ ਨਾ ਹੀ ਬੋਲੀ ਜਾਂਦੀ ਰਹਿੰਦੀ ਆ। ਮੈਂ ਕਿੰਨੇ ਵਾਰੀ ਕਿਹਾ ਵੀ ਭਾਬੀ ਜੀ ਮੈਨੂੰ ਨਾ ਐ ਬੋਲਿਆ ਕਰੋ, ਵੀ ਮੇਰੇ ਵੀ ਅੰਦਰ ਦਿਲ ਆ, ਮੈਨੂੰ ਦੁੱਖ ਲੱਗਦਾ ਹੈਗਾ, ਪਰ ਮੈਂ ਕਰਾਂ ਵੀ ਤਾਂ ਕੀ ਕਰਾਂ ਸੱਚੀ, ਮੈਂ ਤਾਂ ਨਾ ਚਾਰੇ ਪਾਸੇ ਦੁਖੀ ਹੋਈ ਪਈ ਆ। ਵੀਰੇ ਨੂੰ ਮੈਂ ਇਹ ਨਹੀਂ ਕਹਿ ਸਕਦੀ ਵੀਰੇ ਮੈਨੂੰ ਵਿਆਹ ਨਾ, ਜੇ ਮੈਂ ਇਹ ਗੱਲ ਕਹਿਨੀ ਆ ਫਿਰ ਉਹ ਕਹਿੰਦਾ ਧੀਆਂ ਤਾਂ ਰਾਜੇ ਰਾਣੀਆਂ ਨੇ ਨੀ ਰੱਖੀਆਂ, ਅਸੀਂ ਤੈਨੂੰ ਕਿੱਥੋਂ ਰੱਖ ਲਈਏ। ਤੇ ਉੱਤੋਂ ਭਾਬੀ ਮੈਨੂੰ 24 ਘੰਟੇ ਨਾ ਸੱਚੀ ਤਾਨੇ ਹੀ ਮਾਰਦੀ ਰਹਿੰਦੀ ਹੈਗੀ। ਗੋਹਾ ਜਿਹਾ ਹੱਥ ਨਾਲ।
ਦੁਪਹਿਰਾ ਹੋ ਗਿਆ, 10 ਮਿੰਟ ਦਮ ਦੁਮ ਲੈ ਲਈਏ।
ਕਿਵੇਂ ਨਿੱਕੇ?
ਕੀ ਹਾਲ ਹੈ ਹੈਪੀ?
ਵਧੀਆ ਵਧੀਆ।
ਹੋ ਠੀਕ ਆ ਬਾਈ?
ਵਧੀਆ ਵਧੀਆ।
ਬਾਈ ਆ।
ਮੈਂ ਤਾਂ ਯਾਰ ਤੇਰੇ ਕੋਲ ਹੀ ਆਇਆ ਸੀ, ਘਰੇ ਗਿਆ ਸੀ, ਘਰੋਂ ਕਹਿੰਦੇ ਵੀ ਉਹ ਖੇਤ ਗਿਆ ਹੋਇਆ।
ਬਸ ਆ ਨੱਕੇ ਬੰਨੇ ਜੇ ਕਰੀ ਜਾਂਦਾ ਸੀਗਾ, ਪਾਣੀ ਦੀ ਬਾਰੀ ਸੀਗੀ।
ਅੱਛਾ, ਮੱਕੀ ਨੂੰ ਪਾਣੀ ਲਾਉਣਾ ਹੋਊਗਾ।
ਕਿਵੇਂ ਆਉਣਾ ਹੋ ਗਿਆ?
ਮੈਂ ਤਾਂ ਯਾਰ ਤੇਰੇ ਕੋਲ ਕੰਮ ਆਇਆ ਸੀ ਇੱਕ।
ਕਿਵੇਂ ਬਾਈ ਦੱਸ।
ਮੈਨੂੰ ਨਾ ਯਾਰ ਤੈਨੂੰ ਪਤਾ ਹੀ ਆ ਵੀ ਕੁੜੀ ਦਾ ਵਿਆਹ ਆਪਣੀ ਦਾ, ਤੇ ਮੈਨੂੰ ਰੁਪਈਆਂ ਦੀ ਲੋੜ ਆ ਯਾਰ ਬਾਈ ਮੁੜ ਕੇ 7-8 ਲੱਖ ਦੀ।
ਅੱਛਾ। ਅੱਛਾ।
ਹਾਂ, ਜੇ ਤੂੰ ਮੈਨੂੰ ਰੁਪਈਏ ਦੇ ਦੇ ਯਾਰ।
ਮੈਂ ਉਹ ਤਾਂ ਠੀਕ ਹੈ ਗੱਲ ਹੈਪੀ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਆੜਤੀ ਉੜਤੀ ਨੂੰ ਪੁੱਛ ਲੈਂਦਾ, ਉਦੋਂ ਮੈਂ ਗਿਆ ਤਾਂ ਸੀਗਾ, ਤੂੰ ਆੜਤੀ ਕੋਲੇ
ਹੂੰ ਹੂੰ। ਓਏ ਆੜਤੀ ਤੋਂ ਉੱਤੇ ਤਾਂ ਮੈਂ ਗਿਆ ਸੀ, ਉਹਦੇ 7 ਲੱਖ ਰੁਪਈਆ ਤੇਰੇ ਸਾਹਮਣੇ ਤਾਂ ਆੜਤੀ ਤੋਂ ਫੜਿਆ।
ਫੜ ਲਿਆ ਸੀਗਾ ਤੂੰ?
ਹਾਂ।
ਅੱਛਾ।
ਉਹਦੇ ਤੈਨੂੰ ਪਤਾ ਹੁਣ ਮਹਿੰਗਾਈ ਵਾਲੀ ਹੈ, ਤੈਨੂੰ ਪਤਾ ਕੁੜੀ ਦੇ ਗਹਿਣੇ ਆਪਾਂ ਕਰਾ ਲਏ ਮੈਂ, ਤੇ ਉਹ ਤੈਨੂੰ ਪਤਾ ਸਿਉਣੀ ਬਣ ਗਿਆ 7-8 ਲੱਖ ਦਾ, ਤਾਂ ਤੈਨੂੰ ਪਤਾ ਹੁਣ ਜੇ ਵਿਆਹ ਕਰਾਂਗੇ ਤਾਂ ਚੱਜ ਦੀ ਕਰਾਂਗੇ, ਤੈਨੂੰ ਪਤਾ ਹੀ ਆ ਹੁਣ ਖਰਚੇ ਵਰਚੇ ਵਾਲੇ ਹੋ ਜਾਂਦੇ।
ਉਹ ਯਾਰ ਉਹ ਹੈਪੀ, ਪੈਸਿਆਂ ਦੀ ਗੱਲ ਤਾਂ ਕੁਛ ਨਹੀਂ ਸੀ ਬਾਈ ਯਾਰ, ਪਤਾ ਕੀ ਆ, ਮੇਰਾ ਵੀ ਹੱਥ ਜਿਹਾ ਤੰਗ ਹੋ ਰਿਹਾ, ਮੇਰੇ ਵੀ ਅੱਧੇ ਤੈਨੂੰ ਪਤਾ ਪੈਸੇ ਜੇ ਮੈਂ ਠੇਕਾ ਜਿਹਾ ਭਰਿਆ ਕੁਛ ਹੋਰ ਲੈਤਾ ਬਾਣ।
ਹੂੰ। ਹਾਂ। ਅੱਛਾ।
ਤੇ ਐਂ ਕਹਿੰਦਾ ਸੀ ਹੈਪੀ ਤੈਨੂੰ ਮੈਂ, ਤੂੰ ਕਿਸੇ ਹੋਰ ਨੂੰ ਨਹੀਂ ਪੁੱਛੇ?
ਹਾਂ। ਓਏ ਹੋਰ ਨੂੰ ਪੁੱਛੇ ਸੀ ਭਰਾਵਾ, ਦੋ ਚਾਰ ਨੂੰ, ਕਿਸੇ ਨੇ ਹਾਂ ਹੀ ਨਹੀਂ ਕਰੀ।
ਆ ਜੱਗੇ ਨੂੰ ਪੁੱਛ ਲੈਂਦਾ।
ਜੱਗੇ ਨੂੰ ਨਹੀਂ ਪੁੱਛੇ, ਮੈਂ ਜੱਗੇ ਨੂੰ ਪੁੱਛ ਲੂੰ ਫਿਰ।
ਤੂੰ ਜੱਗੇ ਕੋਲੇ ਜਾ ਕੇ ਆ, ਪਰਸੋਂ ਆਇਆ ਸੀ ਮੇਰੇ ਤਾਏ ਕੋਲੇ, ਲੱਖ ਰੁਪਏ ਉਹ ਤੋਂ ਲੈ ਗਿਆ ਫੜ ਕੇ, ਹੁਣ ਤਾਂ ਉਹਦੇ ਹੱਥ 'ਚ 4 ਰੁਪਏ ਹੈਗੇ ਆ, ਉਹ ਆਸੇ ਪਾਸੇ ਲਾ ਨਾ ਦੇਵੇ।
ਅੱਛਾ। ਅੱਛਾ ਅੱਛਾ। ਅੱਛਾ। ਅੱਛਾ।
ਜੇ ਤੇਰਾ ਫੌ ਪੈਂਦਾ ਨਾ ਤੇ ਤੁਰਦਾ ਜਾਂਦਾ ਜੁੰਦਾ ਜੱਗੇ ਕੋਲੇ ਜਾਇਆ,
ਠੀਕ ਹੈ। ਹਾਂ। ਕੋਈ ਨਾ, ਜੱਗੇ ਕੋਲ ਤਾਂ ਮੈਂ ਹੁਣੇ ਹੀ ਜਾਣਾ ਫਿਰ ਬਈ ਯਾਰ।
ਉਹ ਫਿਰ ਪੈਸੇ ਲਾ ਲੂ ਦੂਗਾ।
ਉਹ ਫਿਰ ਲੱਗ ਜਾਂਦੇ ਪੈਸੇ ਤਾਂ, ਇਹ ਤਾਂ ਗੱਲ।
ਮੈਂ ਤਾਂ ਤੈਨੂੰ ਦੇਖ ਯਾਰ ਜੱਗੇ ਦੇ ਦਿੰਦਾ, ਮੇਰਾ ਤਾਂ ਪਹਿਲੀ ਹੱਥ ਤੰਗ ਹੋ ਰਿਹਾ।
ਹਾਂ। ਚੱਲ ਫਿਰ ਤੇਰਾ ਵੀ ਕੀ ਸਾਰੇ ਹੁਣ, ਜੇ ਤੂੰ ਜ਼ਮੀਨ ਹੀ ਲੈ ਲਈ, ਉਧਰ ਲੱਗ ਗਏ ਹੋਏ ਪੈਸੇ, ਉਹਨਾਂ ਦਾ ਠੇਕਾ ਭਰਤਾ ਤੂੰ।
ਹਾਂ ਹਾਂ,
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਈ। ਠੀਕ, ਠੀਕ ਹੈ, ਕੋਈ ਨਾ, ਫਿਰ ਮੈਂ ਜੱਗੇ ਕੋਲੇ ਜਾਂਦਾ।
ਚੱਲ ਠੀਕ ਆ ਬਈ। ਲੈ ਦੱਸ, ਪਹਿਲਾਂ ਕਹਿੰਦਾ ਮੈਂ ਤੇਰੇ ਕੋਲੇ ਘਰੇ ਗਿਆ, ਹੁਣ ਖੇਤ ਆ ਗਿਆ ਮਗਰ। ਕੱਲ ਪਰਸੋਂ ਤੂੰ ਆੜਤੀ ਤੋਂ ਲੈ ਕੇ ਆਇਆ ਪੈਸੇ, ਉਹ ਪੈਸੇ ਤੇਰੇ ਕਿੱਧਰ ਗਏ? ਊਂ ਹੀ ਫਿਰਦਾ ਮਾਰਦਾ ਆਪਦੀਆਂ, ਹੁਣ ਐ ਨਹੀਂ ਪਤਾ ਜੱਗੇ ਨੂੰ ਕੀ ਗੱਪ ਮਾਰੂਗਾ।
ਓਹੋ, ਇਹ ਤਾਂ ਗਰਮੀ ਨੇ ਬਦਲਾਤਾ, ਇੰਨੀ ਗਰਮ ਲੋ ਚੱਲੀ ਜਾਂਦੀ ਹੈ, ਬੁਰਾ ਹਾਲ ਆ। ਚੱਲ ਪਸ਼ੂ ਜੇ ਨਵਾਤੇ ਟਿੱਕੇ ਬੈਠੇ ਰਹਿਣ।
ਬੰਟੂ ਕਰੀਆ
ਅੱਛਾ ਬਹਿ ਜਾ ਭਾਬੀ।
ਨਾ, ਚੱਲ ਬੈਠੀ ਤਾਂ ਕੋਈ ਨਾ, ਮੈਂ ਤਾਂ ਐਂ ਪੁੱਛਦੀ ਸੀਗੀ ਤੇ ਆਈ ਨੀ ਗਈ ਤਾਈ ਹਜੇ?
ਉਹ ਤਾਈ ਤਾਈ ਨਹੀਂ, ਕੋਈ ਨਾ ਕੋਈ ਨਾ, ਬਹਿ ਜਾ ਤੂੰ, ਆਰਾਮ ਨਾਲ ਗੱਲ ਕਰ ਲੈ।
ਚੱਲ ਕੋਈ ਨਾ, ਮੈਂ ਖੜੀ ਠੀਕ ਆਂਗੀ।
ਉਹ ਕੋਈ ਨਾ ਭਾਬੀ, ਕਿਉਂ ਫਿਕਰ ਕਰਦੇ ਤੇਰੇ ਭਰਾ ਵਰਗਾ, ਬਹਿ ਕੇ ਗੱਲ ਕਰ ਲੈ।
ਚੱਲ ਕੋਈ ਨਾ, ਬੈਠ ਜਾਂਦੇ ਆ। ਮੈਂ
ਤਾਈ ਤਾਂ ਆ ਜਾਊਗੀ, ਕੋਈ ਗੱਲ ਨਹੀਂ। ਤੇ ਤੈਨੂੰ ਮੈਂ ਜਿਹੜਾ ਸੁਨੇਹਾ ਲਾਉਣ ਨੂੰ ਕਿਹਾ ਸੀ, ਕੋਈ ਹੋਇਆ ਹੱਲ? ਜਾ ਕੇ ਆਈ ਆ ਉੱਥੇ?
ਵੇ ਜਾ ਆਈ, ਸੁਨੇਹਾ ਤਾਂ ਮੈਂ ਲਾ ਆਈ, ਖੁਸ਼ਖਬਰੀ ਆ ਗਈ।
ਅੱਛਾ, ਹਾਂ,
ਉਹ ਤਾਂ ਕਹਿੰਦੇ ਕੋਈ ਗੱਲ ਨਹੀਂ।
ਅੱਛਾ ਅੱਛਾ
ਮੈਂ ਆਪ ਮਿਲ ਕੇ ਆਈ ਸੀ ਬਾਈ ਨੂੰ,
ਅੱਛਾ, ਫਿਰ ਦਿਨ ਕਢਾਇਆ ਨਹੀਂ ਹਜੇ?
ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ 5-7 ਦਿਨ ਖੜ ਜਾਓ ਤੇ ਅਸੀਂ ਦਿਨ ਕਢਾ ਕੇ ਤੁਹਾਨੂੰ ਦੇ ਦਾਂਗੇ।
ਹੂੰ, ਅੱਛਾ ਅੱਛਾ, ਠੀਕ ਹੈ।
ਹਾਂ
ਚੱਲ ਕੋਈ ਗੱਲ ਨਹੀਂ, ਫਿਰ ਤਾਂ ਆਪਾਂ ਵੀ ਤਿਆਰੀ ਕਰੀ ਜਾਂਦੇ ਆ।
ਨਾ ਕੋਈ ਨਾ, ਤੂੰ ਇਸ ਗੱਲ ਦੀ ਤਾਂ ਫਿਕਰ ਨਾ ਕਰ।
ਤੇ
ਤੇ ਬਾਈ ਨੇ ਕਹਿਤਾ, ਬਾਈ ਦੀ ਜ਼ਬਾਨ ਹੁਣ ਪੱਕੀ ਆ ਗਈ, ਤੇ ਵਿਆਹ ਦੀਆਂ ਤਿਆਰੀਆਂ ਕਰ ਲਾ। ਉਹ ਕਹਿੰਦੇ 5-7 ਦਿਨ ਦੇ ਦਿਓ ਸਾਨੂੰ, ਕੋਈ ਹੋਊਗਾ ਅਗਲੇ ਸੌ ਤੋਂ ਕੰਮ ਧੰਦਾ ਹਨਾ, ਤੇ ਤਾਂ ਕਰਕੇ ਕਹਿਣੀ ਹੈਗੀ ਕੋਈ ਗੱਲ ਨਹੀਂ। ਤੇ ਤੂੰ ਭਾਈ ਤਾਈ ਨੂੰ ਬੁਲਾ ਲਾ, ਤਾਈ ਤੋਂ ਬਿਨਾਂ ਨਹੀਂ ਕੋਈ ਗੱਲ ਗੁੱਲ ਬਣਦੀ ਹੈਗੀ ਗੀ।
ਓਏ ਉਹੀ ਤਾਂ ਮੈਂ ਸੋਚੀ ਜਾਂਦਾ ਸੀਗਾ ਭਾਬੀ, ਮੇਰੀ ਅੱਜ ਸਵੇਰੇ ਹੀ ਗੱਲ ਹੋਈ ਹੈ।
ਹੂੰ ਅੱਛਾ
ਤੇ ਮੈਂ ਉਹਦੀ ਭੈਣ ਨੂੰ ਦੱਸਿਆ ਵੀ ਐਂ ਕਰਕੇ ਆਹ ਗੱਲ ਆ, ਵੀ ਮੈਂ ਤਾਂ ਐਂ ਕਰਤਾ ਜਿਵੇਂ ਤੂੰ ਕਹੀ ਜਾਂਦੀ ਹੈ, ਕਿਉਂਕਿ ਉਹ ਵੀ ਕਹੀ ਜਾਂਦੀ ਹੈ ਨਾ ਮੈਨੂੰ ਵਿਆਹ ਕਢਵਾਉਣ ਨੂੰ ਕਹਿ ਉਹਨਾਂ ਨੂੰ।
ਅੱਛਾ,
ਤੇ ਉਹ ਕਹਿੰਦੀ ਦੇਖ ਵੀ ਤੂੰ ਵਿਆਹ ਕਢਵਾ, ਮੈਂ ਛੁੱਟੀ ਲਊਂਗੀ, ਜੇ ਛੁੱਟੀ ਮੈਨੂੰ ਨਾ ਵੀ ਮਿਲੂਗੀ, ਕਹਿੰਦੀ ਮਾਂ ਤਾਂ ਆਊਗੀ, ਨਾਲੇ ਮਾਂ ਨੇ ਹਾਂ ਕਰਤੀ ਆ।
ਠੀਕ ਆ।
ਉਹ ਕਹਿੰਦੀ ਜਿਵੇਂ ਕਹਿੰਦੀ ਜਵਾਕ ਰਾਜੀ ਹੈ, ਮੈਂ ਉਵੇਂ ਰਾਜੀ ਹੈ, ਕਹਿੰਦੀ ਜਦੋਂ ਹਟਣਾ ਹੀ ਨਹੀਂ ਹੈਗਾ। ਬਸ ਉਹਨੇ ਆਪਦੇ ਹਿਸਾਬ ਨਾਲ ਕੁੜੀ ਨੇ ਮਨਾ ਲਈ ਆ ਮਾਂ।
ਹੂੰ
ਤੇ ਹੁਣ ਤਾਂ ਜੇ ਮੈਨੂੰ ਦਿਨ ਬਾਰ ਪਤਾ ਲੱਗੂਗਾ ਉਹਦੇ, ਫਿਰ ਉਹ ਦੋਨੇ ਜਣੀਆਂ ਆ ਜਾਣਗੀਆਂ, ਆਪਾਂ ਉਸ ਹਿਸਾਬ ਨਾਲ ਵਿਆਹ ਦਾ ਕਰ ਲਾਂਗੇ। ਬਸ ਮੈਨੂੰ ਐਂ ਸੀਗਾ ਵੀ ਉਹ ਮੰਨ ਜਾਣ ਹੁਣ ਅਗਲੇ।
ਹਾਂ ਨਹੀਂ ਉਹ ਤਾਂ ਮੰਨ ਗਏ ਖਰ, ਮੈਨੂੰ ਤਾਂ ਤਾਈ ਦੀ ਫਿਕਰ ਆ ਗਈ ਕਿਤੇ ਮੌਕੇ ਤੇ ਬੰਝ ਖੜਾ ਨਾ ਕਰਦੇ ਕੋਈ।
ਉਹ ਨਹੀਂ ਨਹੀਂ, ਤਾਈ ਕੁਛ ਨਹੀਂ ਕਹਿੰਦੀ ਹੈਗੀ। ਨਾਲੇ ਮੇਰੀ ਗੱਲ ਸੁਣ, ਮੈਂ ਤੈਨੂੰ ਕਿਹਾ ਸੀ ਵੀ ਉਹਨਾਂ ਦੇ ਕੰਨਾਂ ਥਾਣੀ ਕੱਢ ਆਉਂਦੀ ਵੀ ਨਾ ਤਾਂ ਕੋਈ ਦਾਜ ਚਾਹੀਦਾ ਨਾ ਟੂਮਾ ਟਾਕੀਆਂ ਦਾ ਕੁਛ ਨਾ ਕਰਨ, ਚਾਰ ਕੱਪੜਿਆਂ 'ਚ ਲੈ ਜਾਗੇ।
ਹਾਂ ਗੱਲ ਤਾਂ ਮੈਂ ਸਾਰੀ ਕਰੀ ਸੀਗੀ, ਉਹ ਕਹਿੰਦੇ ਪਰ ਵੀ ਤੁਹਾਨੂੰ ਪਤਾ ਹੀ ਹੈਗਾ ਧੀ ਵਾਲਿਆਂ ਨੂੰ ਤਾਂ ਹੁੰਦਾ ਹੀ ਆ ਹਨਾ, ਵੀ ਜਿੰਨਾ ਕੁ ਸਾਥੋਂ ਹੋਇਆ ਵੀ ਅਸੀਂ ਸਰਦਾ ਵਰਦਾ ਕਰਾਂਗੇ। ਮੈਂ ਤਾਂ ਉਹਨਾਂ ਨੂੰ ਕਹਿਤਾ ਸੀ ਵੀ ਸਾਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ ਗੀ, ਉਹ ਕਹਿੰਦੇ ਨਾ ਭਾਈ ਅਸੀਂ ਤਾਂ ਕਰਾਂਗੇ।
ਚੱਲ ਕੋਈ ਗੱਲ ਨਹੀਂ, ਉਹ ਤਾਂ ਮੈਂ ਮੌਕੇ ਤੇ ਉਹੀ ਜਿਹੀ ਗੱਲ ਹੋ ਜੂਗੀ। ਬਸ ਕਹਿ ਤਾਂ ਅਗਲਾ ਆਪਦੇ ਹਿਸਾਬ ਨਾਲ ਕਰ ਲੈਂਦਾ। ਅਗਲੇ ਨਹੀਂ ਪਹਿਲਾਂ ਉਹਨੂੰ ਆਇਆ ਰਹਿੰਦਾ ਹੁੰਦਾ ਅਗਲਿਆਂ ਨੂੰ ਵੀ ਆ ਇਹਨਾਂ ਨੂੰ ਵੀ ਪਾ ਦੀ, ਇਹਨਾਂ ਨੂੰ ਪਾ ਦੀ, ਹੁਣ ਕੰਨਾਂ ਥਾਣੀ ਗੱਲ ਕੱਢਤੀ, ਅਗਲਾ ਉਹ ਆਪਦੇ ਹਿਸਾਬ ਨਾਲ ਬਣਾਊਗਾ। ਚੱਲ ਤੂੰ ਬੈਠ ਭਾਬੀ, ਮੈਂ ਨਾ ਤੇਰੇ ਵਾਸਤੇ ਚਾਹ ਦੀ ਘੁੱਟ ਲੈ ਕੇ ਆਉਣਾ।
ਨਾ ਨਾ ਵੇ ਚਾਹ ਤਾਂ ਤੂੰ ਰਹਿਣ ਦੇ ਬਸ, ਚਾਹ ਤਾਂ ਕੋਈ ਨਹੀਂ, ਜੇ ਪੀਣੀ ਹੁੰਦੀ ਮੈਂ ਘੁੱਟ ਕਰ ਲਿਆਉਂਦੀ, ਮੈਂ ਆਪ ਕਰ ਲਿਆਉਂਗੀ। ਚਾਹ ਤਾਂ ਮੈਂ ਖਰ ਪੀਣੀ ਨਹੀਂ ਹੈਗੀ ਗੀ। ਮੈਂ ਤਾਂ ਇਹੀ ਕਹਿੰਦੀ ਸੀ ਭਾਈ ਤਾਈ ਨੂੰ ਬੁਲਾ ਤੇ ਮਾੜਾ ਮੋਟਾ ਕੋਈ।
ਤਾਈ ਆ ਜੂਗੀ ਕੋਈ ਨਾ, ਉਹ 2-4 ਦਿਨਾਂ ਚ ਆ ਜੂਗੀ। ਕੇਰਾ ਮੈਨੂੰ ਥੋੜਾ ਜਿਹਾ ਪਤਾ ਲੱਗ ਜੇ, ਤੇ ਉਧਰੋਂ ਫਿਰ ਕੁੜੀ ਵੀ ਛੁੱਟੀ ਲੈਣ ਹੋਊਗੀ ਨਾ, ਫਿਰ ਹੁਣ ਇੰਨੀ ਦੂਰੋਂ ਬਗਤ ਆ ਗਈ।
ਹਾਂ
ਉਹ ਕਹਿੰਦੀ ਕੁੜੀ ਕਹਿੰਦੀ ਮੈਂ ਹੀ ਛੱਡ ਕੇ ਜਾਊਂਗੀ ਮੁੜ ਕੇ, ਕਹਿੰਦੀ ਇਹਦਾ ਕੀ ਪਤਾ ਬਿਮਾਰ ਠਮਾਰ ਰਹਿੰਦੀ ਹੈ, ਰਾਹ 'ਚ 100 ਗੱਲਬਾਤ ਹੋ ਜੇ। ਤੇ ਕੋਈ ਨਾ ਤੂੰ ਫਿਕਰ ਨਾ ਕਰ।
ਹੂੰ ਹੂੰ ਬਸ ਠੀਕ ਆ ਭਾਈ, ਮੈਨੂੰ ਇਸੇ ਗੱਲ ਦੀ ਫਿਕਰ ਆ। ਦੇਖ ਪਹਿਲਾਂ ਤਾਂ ਉਹ ਜੈਬੀ ਜਿਹੇ ਨੇ ਕਰੀ ਆ ਹਨਾ, ਤੇ ਉਹ ਗੱਲ ਹੁਣ ਮੇਰੇ ਨਾਲ ਨਾ ਹੋ ਜੇ, ਤੇ ਮੇਰੀ ਤਾਂ ਹੈਗਾ ਭਾਈ ਇੱਜ਼ਤ ਦਾ ਸਵਾਲ, ਮੈਂ ਪਿੰਡ ਜਾਂਦੀ ਵੜਦੀ ਹੋ ਜਾ।
ਉਹ ਚੱਲ, ਉਹ ਤੂੰ ਬੇਫਿਕਰ ਰਹਿ ਜਾ, ਕੁਛ ਨਹੀਂ ਹੁੰਦਾ ਇਹੋ ਜਿਹਾ ਭਾਬੀ।
ਚੱਲ ਠੀਕ ਆ, ਚੰਗਾ ਫਿਰ ਮੈਂ ਤਾਂ ਜਾਨੀ ਹੈਗੀ, ਘਰੇ ਵੀ ਮਾੜਾ ਮੋਟਾ ਕੰਮ ਧੰਦਾ ਕਰਨਾ।
ਚੰਗਾ ਚੰਗਾ, ਨਾ ਨਾ ਕੋਈ ਨਾ ਕੋਈ ਨਾ ਬਾਈ।
ਚੱਲ ਆਹ ਤਾਂ ਹੱਲ ਹੋ ਗਿਆ। ਚੱਲ ਕੁੜੀ ਨੂੰ ਫੋਨ ਕਰ ਦੂੰਗਾ, ਪਰ ਉਹਦੇ ਫੋਨ ਕਰੂੰਗਾ ਜਿੱਦੇ ਕੋਈ ਵਿਆਹ ਦੀ ਪਤਾ ਸੂਹ ਆ ਗਈ ਵੀ ਭਈ ਆਹ ਤਰੀਕ ਦਾ, ਫਿਰ ਦੱਸ ਦੂੰਗਾ ਭਈ ਅਮਨ ਮਾਂ ਨੂੰ ਲਿਆ ਨਾਲ, ਆਹ ਤਰੀਕ ਦਾ ਵਿਆਹ ਰੱਖਿਆ ਹੋਇਆ, 2-4 ਦਿਨ ਪਹਿਲਾਂ ਆ ਜਾਣਗੇ ਘਰੇ, ਵੀ ਤਿਆਰੀਆਂ ਕਰਨੀਆਂ ਹੀ ਆ। ਚੱਲ ਸੰਨੀ ਰਲਾਵਾਂ ਪਸ਼ੂਆਂ ਨੂੰ ਯਾਰ।
ਆਹਾ ਹੋ ਗਿਆ 16,000 ਤੇ 11,000 ਕਰਾਲੇ ਨੂੰ ਦਿੱਤਾ।
ਉਹ ਕਿਵੇਂ ਜੱਗੇ?
ਠੀਕ ਹੈ, ਕਿਵੇਂ ਹੈ?
ਵਧੀਆ।
ਹੋ ਠੀਕ ਹੈ।
ਹਾਂ, ਠੀਕ ਠਾਕ ਆ। ਹੋਰ ਕੀ ਕਰੀ ਜਾਂਦਾ ਸੀ?
ਉਹ ਹਿਸਾਬ ਜਿਹਾ ਕਰੀ ਜਾਂਦਾ ਸੀ ਯਾਰ, ਇਹ ਨਾ ਖੇਤ ਦਾ ਸੀ। ਚੱਲ ਇਹ ਤਾਂ ਮੈਂ ਫੇਰ ਕਰ ਲੂੰਗਾ।
ਅੱਛਾ,
ਹਾਂ, ਇਹ ਤਾਂ ਫੇਰ ਕਰ ਲੂੰ, ਚੱਲ ਕੋਈ ਨਹੀਂ। ਮੈਂ ਉਹ ਇਹ ਬਸ ਜਵਾਕਾਂ ਨੂੰ ਲਿਆ ਕੇ ਦਿੱਤਾ ਸੀਗਾ।
ਲੈਪਟਾਪ ਤੇ ਕਰਨ ਲੱਗ ਗਿਆ ਹਿਸਾਬ ਵੀ ਹੈ। ਚੱਲ
ਤੇ ਤੂੰ ਦੱਸ ਅੱਜ ਕਿਵੇਂ ਆ ਗਿਆ?
ਉਹ ਭਰਾਵਾ, ਬਸ ਤੇਰੇ ਕੋਲੇ ਮੈਂ ਤਾਂ ਕੰਮ ਆਇਆ ਸੀ ਇੱਕ।
ਕੰਮ ਤਾਂ ਕੰਮ, ਮੈਨੂੰ ਇੰਨਾ ਤਾਂ ਪਤਾ ਤੇਰਾ ਵੀ ਐਂ ਪੈਣਾ ਹੁੰਨਾ ਮਗਰ ਸੂਈ ਕੁੱਤੀ ਵਾਂਗੂ, ਖਾਣ ਨੂੰ ਪੈਣਾ। ਤੇ ਉਹਦੇ ਖੇਤ ਭੁੱਲ ਗਿਆ ਕਿਵੇਂ ਪੁੱਠਾ ਬੋਲਿਆ ਸੀ।
ਉਹ ਭਰਾਵਾ, ਉਹ ਗੱਲਾਂ ਵਾਸਤੇ ਮੈਂ ਤਾਂ ਤੋਂ ਗਲਤੀ, ਠੀਕ ਹੈ, ਚੱਲ ਮੈਂ ਤੋਂ
ਹਾਂ, ਗਲਤੀ ਮੰਨਦਾ ਭਰਾਵਾ ਮੈਥੋਂ ਤਾਂ ਬਾਹਲਾ। ਮੈਂ ਤੈਨੂੰ ਇੱਕ ਗੱਲ ਦੱਸਦਾ, ਮੈਥੋਂ ਮੈਂ ਬਹੁਤ ਡਰਦਾ ਤੈਥੋਂ, ਮੈਨੂੰ ਤਾਂ ਬਹੁਤ ਡਰ ਲੱਗਦਾ ਤੈਥੋਂ, ਮੈਂ ਤਾਂ ਪਰਾਂ ਦੀ ਹੋ ਕੇ ਲੰਘਦਾਗਾ। ਆ ਜੋ ਤੂੰ ਆਇਆ ਨਾ, ਜਿਹੜਾ ਅੱਜ ਵਾਲਾ ਚਿਹਰਾ ਤੇਰਾ ਅੱਗੇ ਵਾਲੇ ਚਿਹਰੇ ਨਾਲ ਰਲਦਾ ਨਹੀਂ। ਅੱਜ ਤਾਂ ਤੂੰ ਐਂ ਬਣਿਆ ਫਿਰਦਾ ਭੋਲਾ ਭਾਲਾ ਜਾ।
ਇਹ ਤਾਂ ਤੇਰੀ ਗੱਲ ਸਹੀ ਹੈ, ਜਦੋਂ ਕੋਈ ਬਿਪਤਾ ਪੈਂਦੀ ਹੈ ਨਾ, ਉਹਦੀ ਬੰਦਾ ਤੇਰੇ ਕੋਲੇ ਆਉਂਦਾ। ਤਾਂ ਮੇਰੇ ਕੋਲ ਹੁਣ ਤੈਨੂੰ ਸਾਰਾ ਮੈਨੂੰ ਪਤਾ ਹੈ, ਤੇਰੇ ਕੋਲ 2 ਰੁਪਈਏ ਹੈਗੇ ਆ ਹੁਣ, ਠੀਕ ਹੈ।
ਹੂੰ ਹੂੰ
ਤੂੰ ਟਰੈਟ ਵੀ ਲਿਆਉਣਾ, ਮੈਨੂੰ ਇਹ ਵੀ ਗੱਲ ਸੁਣਨ ਚਾਹੀਏ ਮੈਂ ਹੈਂ ਲਿਆਉਣਾ ਟਰੈਟ।
ਹਾਂ, ਲਿਆਉਣਾ। ਹੂੰ।
ਮੇਰੀ ਗੱਲ ਸੁਣ, ਤੂੰ ਲਈ ਟਰੈਟ ਤਾਂ ਲੈ ਲਈ ਤੂੰ ਬਾਅਦ ਚ, ਆਪਣੀ ਕੁੜੀ ਦਾ ਹੈਗਾ ਵਿਆਹ, ਮੈਨੂੰ ਪੈਸਿਆਂ ਦੀ ਲੋੜ ਹੈ ਯਾਰ।
ਅੱਛਾ, ਪੈਸੇ?
ਹਾਂ।
ਜਾ ਯਾਰ, ਤੇਰੇ ਕੁੜੀ ਦਾ ਵਿਆਹ ਠੀਕ ਹੈ, ਜਿੰਨਾ ਕੁ ਆਪਣਾ ਹੋਇਆ ਆਪਾਂ ਕਰਾਂਗੇ ਮਦਦ, ਕੰਮ ਧੰਦਾ ਕਰਾਵਾਂਗੇ। ਪਰ ਮੈਂ ਤੈਨੂੰ ਦੱਸਾਂ ਹੈਪੀ ਬਾਈ, ਪੈਸੇ ਨਾ ਮੰਗਾ, ਪੈਸੇ ਹੈ ਨਹੀਂ ਮੇਰੇ ਕੋਲ।
ਉਹ ਜੱਗੇ ਯਾਰ, ਮੈਂ ਪੈਸੇ ਤਾਂ ਤੇਰੇ ਕੋਲ ਹੈਗਾ, ਤੂੰ ਟਰੈਟ ਲੈਣਾ ਹੈ, ਤੇ ਟਰੈਟ ਤੂੰ ਠਹਿਰ ਕੇ ਲੈ ਲਈ ਜਗ੍ਹਾ, ਜੇ ਨਹੀਂ ਤੂੰ ਐਂ ਦੇਣੇ, ਤੂੰ ਮੇਰੀ ਯਾਰ ਜ਼ਮੀਨ ਅੱਧਾ ਕਿੱਲਾ ਗਹਿਣੇ ਰੱਖ ਲੈ।
ਨਹੀਂ, ਜ਼ਮੀਨ ਰੱਖ ਲੈ, ਪਹਿਲਾਂ ਮੈਨੂੰ ਐਂ ਦੱਸ ਮੇਰੇ ਕੋਲੇ ਕਾਹਦੇ ਆ ਗਏ, ਮੇਰੇ ਕੋਲੇ ਕਿੱਥੇ ਆ ਪੈਸੇ?
ਉਹ ਜੱਗੇ, ਤੂੰ ਐਂ ਨਾ ਕਰ ਯਾਰ, ਮੈਨੂੰ ਸੁਣਨ ਚ ਆਇਆ ਪੈਸੇ ਤਾਂ ਤੇਰੇ ਕੋਲ ਹੈਗੇ ਆ।
ਪੈਸੇ, ਮੇਰੀ ਗੱਲ ਸੁਣ, ਤੇਰੇ ਕੋਲੇ ਪੈਸੇ ਜਮੀ ਨਹੀਂ ਗਏ? ਕਿੱਧਰ ਗਏ ਤੇਰੇ ਪੈਸੇ?
ਉਹ ਮੇਰੇ ਪੈਸੇ ਹੁਣ ਤਾਂ ਤੂੰ ਕੀ ਓਲਾ ਰੱਖਣਾ ਯਾਰ, ਤੈਨੂੰ ਉਹ ਵੀ ਦੱਸ ਦਿੰਦਾ ਸਾਰੀ ਗੱਲ।
ਆੜਤੀਏ ਕੋਲੇ ਗਿਆ ਸੀ, ਉਹ ਕਹਿੰਦਾ ਪੈਸੇ ਮੈਥੋਂ ਲੈ ਕੇ ਗਿਆ 6-7 ਲੱਖ ਰੁਪਏ ਫੜ ਕੇ।
ਉਹ ਵੀ ਗੱਲ ਸਹੀ ਹੈ ਤੇਰੀ, ਕੋਈ ਇਹ ਚ ਗੱਲ 'ਚ ਗਲਤੀ ਨਹੀਂ, ਪਰ ਮੇਰੀ ਗੱਲ ਤਾਂ ਸੁਣ ਲੈ ਪੂਰੀ ਪਹਿਲਾਂ।
ਦੱਸ।
ਪੈਸੇ ਲਿਆਇਆ ਸੀ ਆੜਤੀ ਤੋਂ, ਠੀਕ ਹੈ, 7 ਲੱਖ ਰੁਪਇਆ ਲਿਆ ਸੀ, ਉਹਦੇ ਹੀ ਮੈਂ ਕਰਾ ਲਈਆਂ ਸੀ ਟੂਮਾਂ, ਠੀਕ ਹੈ, ਤੇ ਉਹ ਰੱਖ ਲਈਆਂ ਟੂਮਾਂ ਕਰਾ ਕੇ, ਮੈਂ ਕੁੜੀ ਨੂੰ ਮੈਂ ਕਿਹਾ ਤੂੰ ਸਾਂਭ ਦੇ, ਤੇ ਘਰੋਂ ਚੱਕੀਆਂ ਗਈਆਂ ਟੂਮਾਂ, ਤੇ ਮੈਨੂੰ ਪਤਾ ਹੈਗਾ ਟੂਮਾਂ ਕਿੱਥੇ ਹੈ, ਠੀਕ ਹੈ, ਸਾਰਾ ਪਤਾ ਮੈਨੂੰ।
ਹੂੰ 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 ਹੂੰ।
ਗੱਲ ਕਰ, ਮੈਂ ਹੁਣ ਇਹ ਗੱਲ ਤੋਂ ਡਰਦਾ ਵੀ ਕੁੜੀ ਦਾ ਵਿਆਹ ਹੋ ਜਾਂਦੇ, ਉਦੋਂ ਬਾਅਦ ਮੈਨੂੰ ਪਤਾ ਹੈਗਾ ਕਿੱਥੇ ਪਈਆਂ। ਜਿਹਦੇ ਕੋਲ ਮੈਨੂੰ ਟੂਮਾਂ ਮਿਲ ਗਈਆਂ, ਉਹਨੂੰ ਸੱਥ 'ਚ ਵੱਢੂ ਮੈਂ, ਉਹਦੀਆਂ ਤੋੜੂ ਲੱਤਾਂ ਨਾਲੇ, ਤੇ ਮੈਨੂੰ ਪਤਾ ਸਾਰੀ ਹੈ ਗੱਲ ਕਰ। ਮੈਨੂੰ ਹੁਣ ਆਇਆ ਵੀ ਐਵੇਂ ਕੁੜੀ ਦਾ ਤੇਰੀ ਦਾ ਵਿਆਹ 'ਚ ਉਲਝਣ ਪੈ ਜੂਗੀ, ਤੇ ਮੈਨੂੰ ਚਾਹੀਦੇ ਰੁਪਈਏ ਬਾਈ ਬਣ ਕੇ। ਜੱਗਿਆ, ਤੂੰ ਟਰੈਟ ਲੈ ਲਈ ਬਾਅਦ 'ਚ, ਤੇ ਮੈਨੂੰ ਚੁੱਪ ਕਰਕੇ ਰੁਪਈਆ ਦੇ ਦੇ 2.5-3 ਲੱਖ ਰੁਪਈਆ, ਠੀਕ ਹੈ।
ਕੋਈ ਨਹੀਂ, ਮੈਂ ਦੇ ਦੂੰ ਤੈਨੂੰ ਪੈਸੇ, ਦੇ ਦੂੰ, ਦੇ ਦੂੰ, ਕੋਈ ਨਹੀਂ,
ਹਾਂ, ਤੇ ਕੋਈ ਗੱਲ ਨਹੀਂ, ਤੈਨੂੰ ਮੈਂ ਟਰੈਟ ਦੇ ਦੂੰਗਾ।
ਕੋਈ ਨਹੀਂ, ਕੋਈ ਨਹੀਂ, ਮੈਂ ਮਦਦ ਕਰੂੰ ਤੇਰੀ, ਪੈਸੇ ਦੇ ਦੂੰ ਤੈਨੂੰ ਮੈਂ, ਕੋਈ ਗੱਲ ਨਹੀਂ।
ਹਾਂ, ਜੇ ਤੂੰ ਟਰੈਟ ਲੈਣਾ ਹੋਇਆ ਆਪਾਂ ਕੋਈ ਬਾਅਦ ਚ ਲੈ ਲਾਂਗੇ, ਕੁੜੀ ਦਾ ਵਿਆਹ ਕਰ ਲਈ ਆਪਾਂ, ਤੈਨੂੰ ਟਰੈਟ ਵੀ ਦਵਾ ਕੇ ਲਿਆਉ ਮੰਡੀ ਤੋਂ, ਇਹੋ ਜਿਹੀ ਕੋਈ ਗੱਲ ਨਹੀਂ, ਠੀਕ ਹੈ।
ਹਾਂ, ਆਹ ਸਿਉਣੇ ਵਾਲੀ ਗੱਲ ਕਿਵੇਂ ਦੱਸਦਾ ਸੀ ਤੂੰ, ਕੀ ਕਹਿੰਦਾ ਸੀਗਾ?
ਜਿਹਦੇ ਕੋਲ ਸੋਨਾ ਮਿਲ ਗਿਆ ਮੇਰੇ ਵਾਲਾ, ਠੀਕ ਹੈ, ਉਹਦੀਆਂ ਲੱਤਾਂ ਤੋੜੂਆਂ ਨੇ, ਸੱਥ 'ਚ ਵੱਢ ਕੇ ਆਊਂ ਉਹਨੂੰ।
ਹਾਂ,
ਐਂ ਦੇਖੀ ਤੂੰ, ਮੈਨੂੰ ਪਤਾ ਹੈਗਾ ਕਿੱਥੇ ਪਈਆਂ, ਕੋਈ ਗੱਲ ਨਹੀਂ।
ਅੱਛਾ, ਕਿ ਕੌਣ ਹੈ ਕਿ?
ਹਾਂ, ਮੈਨੂੰ ਪਤਾ ਹੀ ਹੈ। ਉਹ ਤੇਰੀ ਭਰਜਾਈ ਆ ਉਹ, ਉਹਦੇ ਕੋਲ ਹੀ ਆ ਟੂਮਾ ਤਾਂ, ਸਾਰਾ ਕੁਝ ਉਹਦੇ ਕੋਲ ਹੀ ਆ।
ਅੱਛਾ,
ਹੋਰ ਘਰੋਂ ਕਿੱਧਰ ਗਈਆਂ? ਘਰੋਂ ਕਿਹੜਾ ਕੋਈ ਭੈਣ ਦੀ ਤੜਪਾਲ ਖਾ ਗਈ?
ਹੂੰ,
ਘਰੋਂ ਇੱਕ ਦਿਨ ਲਿਆ ਕੇ ਪਹਿਲਾਂ ਰੱਖੀਆਂ ਕੁੜੀ ਨੇ, ਹੁਣ ਉਹਦੇ ਟੂਮਾ ਹੈ ਨਹੀਂ।
ਅੱਛਾ, ਹਾਂ
ਮੈਂ ਕਹਿਣਾ ਕਾਹਨੂੰ ਕਲੇਸ਼ ਪਾਉਣਾ, ਕਾਹਨੂੰ ਕਲੇਸ਼ ਪਾਉਣਾ, ਇਹਨੂੰ ਕਾਹਨੂੰ ਮਾਰਨਾ, ਠੀਕ ਹੈ। ਕੱਲ ਹੁਣ ਮੈਨੂੰ ਐ ਵੀ ਕੁੜੀ ਦਾ ਵਿਆਹ ਹੋ ਜਾਂਦੇ ਫਿਰ ਦੇਖੀ।
ਹਾਂ, ਵਿਆਹ ਕਰ ਲਾ ਤੂੰ, ਮੈਂ ਤੈਨੂੰ ਦੱਸਦਾ, ਘਾਬਰਨਾ ਕੋਈ ਨਹੀਂ, ਠੰਡਾ ਰਹਿ, ਮੈਂ ਤੈਨੂੰ ਪੈਸੇ ਦੇ ਦੂੰ, ਕੋਈ ਗੱਲ ਨਹੀਂ, ਤੂੰ ਘਾਬਰਨਾ, ਪੈਸੇ ਮੈਂ ਦੇ ਦੂੰ ਤੈਨੂੰ, ਮੈਂ ਪੈਸੇ ਦੇ ਦੂੰ ਤੈਨੂੰ, ਕੋਈ ਗੱਲ ਨਹੀਂ।
ਹਾਂ ਹਾਂ, ਪੈਸੇ ਬਾਈ ਬਣ ਕੇ ਜੱਗੇ ਪੱਕਾ ਦੇ ਦੀ ਚੰਗਾ।
ਤੂੰ ਹਜੇ ਉਹਦੇ ਨਾਲ ਲੜੀ ਨਾ, ਆਪਾਂ ਬਾਅਦ ਚ ਕਰਾਂਗੇ ਗੱਲ ਉਹਦੇ ਨਾਲ।
ਠੀਕ ਹੈ, ਤੇ ਹੋਰ ਨਾ ਪੁੱਛਾਂ ਮੈਂ ਕਿਸੇ ਨੂੰ?
ਨਾ ਪੁੱਛੀ ਨਾ, ਮੈਂ ਆਪੇ ਦੇਊਂ ਤੈਨੂੰ ਪੈਸੇ।
ਬਸ ਠੀਕ ਹੈ ਬਾਈ ਬਣ ਕੇ ਹੱਲ ਕਰ ਦੇ ਚੰਗਾ।
ਤੂੰ ਆਪਣੀ ਕੁੜੀ ਦਾ ਵਿਆਹ ਗਾ, ਕੋਈ ਨਹੀਂ, ਆਪਣੀ ਕੁੜੀ ਦਾ ਵਿਆਹ ਬਈ।
ਠੀਕ ਹੈ, ਫਿਰ ਸ਼ਾਮ ਨੂੰ ਫੜ ਕੇ ਲੈ ਕੇ ਆਵਾਂ?
ਹਾਂ, ਕੋਈ ਗੱਲ ਨਹੀਂ, ਮੈਂ ਦੇ ਦੂੰ ਤੈਨੂੰ ਪੈਸੇ। ਹਾਂ, ਤੂੰ ਸ਼ਾਮ ਨੂੰ ਆ ਜੀ, ਚੰਗਾ?
ਚੰਗਾ ਬਾਈ, ਧੰਨਵਾਦ ਯਾਰ ਬਾਈ। ਚੰਗਾ।
ਹਾਂ, ਕੋਈ ਨਹੀਂ, ਸ਼ਾਮ ਨੂੰ ਆ ਜੀ ਤੂੰ, ਠੀਕ ਹੈ। ਮੈਨੂੰ ਤਾਂ ਪਹਿਲਾਂ ਪਤਾ ਸੀਗਾ, ਹਾਏ ਆ ਪਾਤੇ ਪਿੱਟਣੇ, ਮੈਨੂੰ ਪਤਾ ਸੀ ਇਹ ਤੀਵੀਂ ਦਾ ਹੈ। ਮੈਂ ਤਾਂ ਭਾਬੀ ਮੰਨਦਾ, ਮੈਂ ਤਾਂ ਮਾਂ ਵਰਗੀ ਮੰਨਦਾ ਇਹਨੂੰ। ਆ ਪਾਤਾ ਸਿਆਪਾ ਇਹਨੇ, ਉਹੀ ਕਰਤਾ ਕੰਮ, ਜਮਾ ਮਾਰਤੇ। ਮੈਨੂੰ ਪਤਾ ਸੀ ਇਹਦਾ ਚੋਰੀ ਕਰਕੇ ਤੇ ਮੈਨੂੰ ਫੜਾ ਗਈ। ਲੈ ਵੀ ਜੱਗਿਆ, ਜੇ ਬਚਣਾ ਤਾਂ ਸਿਉਣਾ ਕਿਸੇ ਲੋਟ ਆਪਾਂ ਪਹਿਲਾਂ ਹੀ ਹੈਪੀ ਨੂੰ ਦੇ ਦੇ ਤੇ ਆਪਾਂ ਆਪ ਦੀ ਮੋਰੀ ਨਿਕਲ ਜਾ ਕੇ ਰਾਂ, ਤੇ ਨਹੀਂ ਫਿਰ ਲੱਤ ਬਾਂਹ ਟੁੱਟੀ ਲੈ ਤੇਰੀ ਤਾਂ। ਹਾਏ ਹਾਏ ਹਾਏ, ਮਾਰਤੇ ਸੀ। ਸਿਉਣਾ ਚੱਕ ਪਹਿਲਾਂ ਤਾਂ ਹੈਪੀ ਨੂੰ ਫੜਾ ਕਿਸੇ ਨਾਲ ਪਰਦੇ ਨਾਲ, ਹਨਾ, ਠਹਿਰ ਕੇ ਚੱਲਾਂਗੇ ਹਜੇ ਥੋੜਾ ਜਿਹਾ, ਸਿਉਣਾ ਆਪਾਂ ਆਪਦੇ ਹੱਥ ਹੇਠ ਕਰ ਲਈਏ। ਹੋ
ਲੋ ਜੀ ਨਾਲ ਨਾ ਗੋਹਾ ਸੁੱਕ ਗਿਆ ਜਮਾਂ ਹੀ। ਮੀਤ ਨੂੰ ਤਾਂ ਐ ਵੀ ਨਹੀਂ ਪਤਾ ਵੀ ਗੋਹਾ ਟਾਲਦਾ। ਤੂੰ ਕਹਿ ਦਿੰਦੀ ਆ ਮੈਂ ਗੋਹਾ ਚੱਕਦੀ ਆ, ਗੋਹਾ ਚੱਕਦੀ ਆ।
ਭਾਬੀ
ਹਾਂ ਬਈ, ਕਿਵੇਂ?
ਠੀਕ ਆ ਭਾਬੀ, ਵਧੀਆ ਆ ਗਏ ਜਾਂ ਮੈਂ ਚੜ੍ਹਦੀ ਕਲਾ ਹੈ।
ਅੱਛਾ, ਕਿਵੇਂ ਆ ਗਿਆ? ਮੈਂ ਤੇਰੇ ਕੋਲ ਹੀ ਆਉਂਦੀ ਸੀ।
ਮੈਨੂੰ ਕੰਮ ਆਗਾ, ਮੈਂ ਬਾਈ ਕੋਲੇ ਆਇਆ ਸੀਗਾ। ਬਾਈ ਕਿੱਥੇ ਆ?
ਲੈ ਬਾਈ ਕੀ ਮੈਂ ਚੁੰਨੀ ਦੇ ਲੜ ਬੰਨ ਕੇ ਰੱਖਦੀ ਆ, ਮੈਨੂੰ ਕੀ ਪਤਾ ਕਿੱਥੇ ਗਿਆ।
ਤੂੰ ਤਾਂ ਭਾਬੀ ਹੈ ਖਾਣ ਨੂੰ ਪਿਆ ਕਰ, ਤੂੰ ਮੈਨੂੰ ਐਂ ਦੱਸ ਮੀਤ ਹੋਊਗੀ ਘਰੇ?
ਨਾ ਮੀਤ ਤਾਂ ਆਪਦੇ ਕੰਮ ਕਰੀ ਜਾਂਦੀ ਐ, ਤੂੰ ਦੱਸ ਮੀਤ ਤੋਂ ਕੀ ਕਰਾਉਣਾ?
ਹੈ ਨਹੀਂ ਘਰੇ?
ਮੀਤ ਤਾਂ ਕੰਮ ਕਰੀ ਜਾਂਦੀ ਐ, ਤੂੰ ਮੈਨੂੰ ਦੱਸ ਤੂੰ ਕੀ ਕੰਮ ਆਇਆ?
ਮੈਂ ਤਾਂ ਭਾਬੀ ਤੇਰੇ ਮੂਹਰੇ ਬੰਨੇ ਹੱਥ, ਤੂੰ ਮੇਰੇ ਨਾਲ ਜਿਹੇ ਜੀ ਮੈਂ ਪਹਿਲਾਂ ਚਿੱਤ 'ਚ ਸੋਚੀ ਸੀ ਨਾ, ਤੈਨੂੰ ਉਦੋਂ ਇੰਨਾ ਜ਼ੋਰ ਲਾਇਆ ਸੀ ਮੈਂ, ਤੂੰ ਕਹਿੰਦੀ ਨਾ ਇਹ ਗੱਲ ਹੋ ਨਹੀਂ ਸਕਦੀ ਗੀ, ਤੂੰ ਮੇਰੇ ਨਾਲ ਉਹੀ ਗੱਲ ਹੁਣ ਫੇਰ ਕਰਤੀ।
ਇਹੋ ਜਿਹਾ ਮੈਂ ਕੀ ਕਰਤਾ?
ਤੂੰ ਉਹਦੇ ਕਿਹਾ ਨਹੀਂ ਸੀ ਕਿ ਸਿਉਣਾ ਤਾਂ ਕਿ ਸਾਡਾ ਗਾ, ਕਿ ਮੇਰੇ ਪੇਕਿਆਂ ਦਾ, ਕਿ ਸਾਡੇ ਘਰੋਂ ਨਾ ਹੱਲ ਚੱਲ ਹੋ ਜੇ। ਤੇ ਉਹ ਆਇਆ ਸੀ ਮੇਰੇ ਕੋਲੇ ਰਾਖਸ਼, ਮੇਰਾ ਭਾਈ ਹੈਪੀ, ਤੇਰੇ ਘਰ ਵਾਲਾ, ਤੇ ਮੈਨੂੰ ਕਹਿੰਦਾ ਮੈਂ ਵੱਢ ਕੇ ਨਾ ਕਹਿੰਦਾ ਸੱਥ 'ਚ ਟੰਗੂ, ਕਹਿੰਦਾ ਜਿਹਨੇ ਮੇਰਾ ਸਿਉਣਾ ਚੱਕਿਆਗਾ।
ਅੱਛਾ,
ਤੇ ਮੇਰੇ ਕੋਲੇ ਇੰਨਾ ਕੁ ਉਹ ਕਰਕੇ ਗਿਆਗਾ, ਜਲੂਸ ਕੱਢ ਕੇ ਗਿਆਗਾ।
ਉਹ ਹੈਪੀ ਦੇ ਫੋਕੇ ਡਰਾਵਿਆਂ ਤੋਂ ਤੂੰ ਡਰ ਗਿਆ। ਸਿਉਣਾ ਤਾਂ ਮੇਰਾ ਸੀ।
ਆ ਮੈਨੂੰ ਅਟੈਕ ਹੋਣ ਵਾਲਾ ਹੋ ਗਿਆ, ਤੂੰ ਕਹਿੰਦੀ ਆ ਡਰ ਗਿਆ ਕਿ
ਲੈ ਸਿਉਣਾ ਤਾਂ ਮੇਰਾ ਸੀ, ਜੇ ਮੇਰਾ ਸੀ ਤਾਈਓ ਤੇਰੇ ਕੋਲੇ ਫੜਾ ਕੇ ਆਈ। ਤੂੰ ਮਾੜਾ ਜਿਹਾ ਹੈਪੀ ਨੇ ਦਬਕਾ ਕੀ ਮਾਰਤਾ, ਤੂੰ ਤਾਂ ਜਮੇ ਹੀ ਲੱਤਾਂ ਕੰਮਣ ਲੱਗ ਗਈਆਂ ਤੇਰੀਆਂ।
ਲੱਤਾਂ ਕੰਮਣ ਨਹੀਂ ਲੱਗੀਆਂ, ਮੈਨੂੰ ਮਾਰੂਗਾ ਉਹ ਭਾਈ। ਮੈਨੂੰ ਕਹਿ ਕੇ ਗਿਆਗਾ, ਕਹਿੰਦਾ ਮੈਂ ਤਾਂ ਸੱਥ 'ਚ ਘੜੀਸੂੰਗਾ, ਕਹਿੰਦਾ ਮੈਂ ਤਾਂ ਮਾਰੂੰਗਾ, ਮੈਂ ਨਹੀਂ ਛੱਡਦਾ, ਕਹਿੰਦਾ ਇਹੋ ਜਿਹਾ ਬੰਦਾ ਉਹ ਤਾਂ ਮੈਨੂੰ ਉੱਥੇ ਅੰਦਰ ਬੈਠੇ ਨੂੰ ਅਟੈਕ ਹੋਣ ਵਾਲਾ ਹੋ ਗਿਆ। ਜਦੋਂ ਉਹ ਕਹਿੰਦਾ ਸੀ, ਕਹਿੰਦਾ ਮੈਂ ਵੱਢੂੰਗਾ, ਤੇਰਾ ਨਾਂ ਲੈਤਾ, ਕਹਿੰਦਾ ਉਹਨੇ ਚੱਕਿਆ ਸਿਉਣਾ, ਉਹਨੂੰ ਸਾਰਾ ਪਤਾ ਹੈਗਾ, ਤੂੰ ਤਾਂ ਕਹਿੰਦੀ ਪਤਾ ਨਹੀਂ ਉਹਨੂੰ ਅੱਕੇ।
ਉਹ ਤਾਂ ਉਹੀ ਮਾਰੀ ਜਾਂਦਾ, ਉਹਨੂੰ ਤਾਂ ਮੈਂ ਬੇਦੀ ਨਹੀਂ। ਮੇਰੀ ਗੱਲ ਸੁਣ, ਤੂੰ ਨਾ ਐਵੇਂ ਡਰ, ਮੈਂ ਜਿਹੜੀ ਚੀਜ਼ ਤੈਨੂੰ ਫੜਾ ਕੇ ਗਈ ਆ ਨਾ, ਉਹ ਮੇਰੀ ਐ। ਉਹਨਾਂ ਦੀ ਕਿਵੇਂ
ਨਾ ਭਾਬੀ, ਤੁਹਾਡੀ ਘਰ ਦੀ ਗੱਲ ਆ, ਮੈਨੂੰ ਨਹੀਂ ਪਤਾ, ਮੈਨੂੰ ਨਾ ਵਿੱਚ ਘੜੀਸ, ਤੇ ਮੈਂ ਤਾਂ ਸਿਉਣਾ ਉਹਨੂੰ ਫੜਾਉਂਗਾ।
ਆਏ ਕਿਵੇਂ ਫੜਾਏਗਾ ਸਿਉਣਾ?
ਹਾਂ, ਮੈਂ ਤਾਂ ਫੜਾਉਂਗਾ ਉਹਨੂੰ। ਇਹ ਕੀ ਗੱਲ, ਤੂੰ ਮੈਨੂੰ ਮਰਵਾਉਣਾਗਾ?
ਲੈ ਫਿਰ ਉਹ ਵੀ ਤੂੰ ਮਾਰੀ ਜਾਏਗਾ। ਜੇ ਤੂੰ ਸਿਉਣਾ ਫੜਾ ਦੇਗਾ, ਉਹ ਤੈਨੂੰ ਐਂ ਪੁੱਛੂਗਾ ਵੀ ਤੈਨੂੰ ਸਿਉਣਾ ਕੌਣ ਫੜਾ ਕੇ ਆਇਆ, ਤੂੰ ਮੇਰਾ ਨਾਂ ਧਰੇਂਗਾ ਵੀ ਮੈਨੂੰ ਭਾਬੀ ਫੜਾ ਕੇ ਗਈ ਆ।
ਤੂੰ ਕਿਵੇਂ ਮਰ ਜਾਊਂਗਾ? ਹਾਂ, ਹੂੰ
ਤੇ ਤੈਨੂੰ ਪਤਾ ਵੀ ਹਰਪ੍ਰੀਤ ਆਈ ਮੰਨ ਜੂਗੀ, ਪੋਲੇ ਪੈਰੀ ਮੈਂ ਵੀ ਨਹੀਂ ਮੰਨਦੀ।
ਹੂੰ ਹਾਂ ਮੰਨੂਗੀ ਕੋਈ, ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਹੋਵੇ। ਆਹ ਸੀ ਸਿਉਣਾ, ਸਿਉਣਾ ਉਸੇ ਨੂੰ ਫੜਾਉਂ।
ਲੈ ਮੈਨੂੰ ਫੜਾ ਦੇ ਉਰੇ, ਹਜੇ ਵੀ ਬਚ ਜਾਏਗਾ।
ਐਂ ਕਿਵੇਂ ਫੜਾ ਦੇ ਤੈਨੂੰ ਸਿਉਣਾ? ਮੈਂ ਕੁਛ ਹੋ ਜੇ, ਮੇਰਾ ਇੱਧਰਲਾ ਪਾਸਾ ਇੱਧਰ ਹੋ ਜੇ, ਮੈਨੂੰ ਪਤਾਗਾ, ਮੈਂ ਆਪੇ ਭਰਿਆ ਲੂ, ਮੇਰਾ ਭਾਈ ਹੈਗਾ, ਮੇਰੇ ਚਾਚੇ ਦਾ ਮੁੰਡਾ ਹੈਗਾ।
ਓਹੋ, ਤੈਨੂੰ ਤਾਂ ਐ ਲੱਗਦਾ ਨਾ ਮੇਰਾ ਭਰਾ ਹੈ ਤਾਂ ਮੇਰਾ ਬੰਦਾ ਹੈ। ਮੈਨੂੰ ਤਾਂ ਬਰਾਉਣਾ ਬਾਹਲਾ ਹੀ ਸੌਖਾ, ਮੱਖਣ ਉਹਦੀ ਲਾ ਦੂੰ ਮੈਂ ਤਾਂ ਸਿੱਧਾ ਹੀ ਕਹਿ ਦੂੰ ਜੱਗੇ ਨੇ ਚੱਕੂਆਂ।
ਹੂੰ ਅੱਛਾ, ਹੁਣ ਭਾਬੀ ਫਿਰ ਮੇਰੀ ਗੱਲ ਸੁਣ, ਚੋਰੀ ਤੂੰ ਕਰੀ ਤੇ ਸਿਉਣਾ ਸੋਡਾ, ਤੇ ਮੈਂ ਅਮਾਨਤ ਫੜਾਉਣ ਜਾਂਦਾ, ਉਲਟਾ ਤੂੰ ਮੈਨੂੰ ਕਹਿੰਦੀ ਆ ਕਿ ਚੋਰ ਤੂੰ ਤੇ ਘੜੀਸੂ ਤੈਨੂੰ ਵਿੱਚ ਰੱਖੂੰਗੀ ਕਿ ਮੈਂ ਮੇਰਾ ਕੀ ਕਸੂਰ ਆ ਵੀ ਦੱਸ?
ਤੇਰਾ ਕਸੂਰ ਆਹੀ ਹੈ ਨਾ, ਤੂੰ ਮੈਨੂੰ ਸਿਉਣਾ ਫੜਾ, ਫਿਰ ਤੇਰਾ ਆਪੇ ਹੀ ਨਹੀਂ ਕਸੂਰ ਹੋਣਾ।
ਹਾਂ,
ਜਦੋਂ ਤੂੰ ਸਿਉਣਾ ਜਾ ਕੇ ਮੇਰੇ ਬੰਦੇ ਨੂੰ ਫੜਾਏਗਾ, ਫਿਰ ਤੇਰਾ ਕਸੂਰ ਹੀ ਕਸੂਰ ਹੈ।
ਅੱਛਾ ਤੈਨੂੰ ਫੜਾਵਾਂ ਹੈ। ਅੱਛਾ, ਹੁਣ ਤੈਨੂੰ ਯਕੀਨ ਨਹੀਂ ਵੀ ਸਿਉਣਾ ਇਹਦੇ ਕੋਲ ਹੈ ਹੀ ਨਹੀਂ ਵੀ ਇਹਨੇ ਕਿਸੇ।
ਆ ਦੇਖ, ਮੈਨੂੰ ਪਤਾ ਹੀ ਹੈ।
ਹਾਂ, ਆਹ ਸੇ ਫਿਰ ਇਹ ਆਹ ਸੇ ਸਿਉਣਾ।
ਲੈ ਫੜਾ ਉਰੇ ਮੈਨੂੰ, ਬਚ ਜਾਏਗਾ, ਬਚ ਜਾਏਗਾ।
ਕਿਉਂ ਦੇ ਦੇ, ਕਿਉਂ ਦੇ ਦੇ? ਮੈਂ ਘਰੇ ਦੇਉ, ਜਮਾ ਨਹੀਂ ਬਚਦਾ, ਭਾਂ ਦੀ ਵੜ ਦੇਣ ਮੈਨੂੰ, ਕੁਛ ਕਰ ਦੇਣਾ ਮੈਨੂੰ, ਮੇਰੇ ਭਾਈ ਤੇ ਯਕੀਨ ਹੈ। ਜਦੋਂ ਉਹਨੂੰ ਮੈਂ ਉਹਦੀ ਘਰ ਦੀ ਅਮਾਨਤ ਸਮਾਤੀ, ਮੈਨੂੰ ਭਾਂ ਦੀ ਕੁਛ ਕਰ ਦੇ, ਜਮਾ ਨਹੀਂ ਕੁਛ ਕਹਿੰਦਾਗਾ।
ਚੱਲ ਫਿਰ ਫੜਾਇਆ ਤੂੰ, ਜੇ ਤੈਨੂੰ ਯਕੀਨ ਆ ਨਾ ਤੂੰ ਫੜਾਇਆ।
ਹਾਂ, ਮੈਂ ਤਾਂ ਫੜਾ ਕੇ ਆਉਂਗਾ। ਤੂੰ ਚੰਗੀ ਨਹੀਂ ਕਰੀ ਭਾਬੀ, ਗੱਲ ਯਾਦ ਰੱਖੀ ਇਹ।
ਕੋਈ ਨਾ, ਮੈਂ ਚੰਗੀ ਕਿਹਦੇ ਨਾਲ ਕਰਦੀ ਆ? ਮੈਂ ਤਾਂ ਮੀਤ ਨਾਲ ਵੀ ਨਹੀਂ ਕਰਦੀ।
ਹਾਂ, ਤੂੰ ਮੈਨੂੰ ਚੋਰੀ ਦੀ ਚੀਜ਼ ਲਿਆ ਕੇ ਮੈਨੂੰ ਫੜਾਤੀ, ਉਲਟਾ ਤੂੰ ਮੈਨੂੰ ਹਜੇ ਕਹਿੰਦੀ ਮੈਂ ਤੈਨੂੰ ਫਸਾਉਂਗੀ, ਐਂ ਕਰੂੰਗੀ। ਨਾ, ਮੈਂ ਫੜਾ ਕੇ ਆਉਣਾਗਾ, ਕੋਈ ਗੱਲ ਨਹੀਂ, ਮੈਂ ਜਾਣਾਗਾ।
ਚੰਗਾ ਫੜਾਇਆ, ਕੋਈ ਨਾ। ਮੈਂ ਤਾਂ ਤੈਨੂੰ ਇਮਾਨਦਾਰ ਬੰਦਾ ਸਮਝਦੀ ਸੀ, ਤੂੰ ਤਾਂ ਮੇਰੀਆਂ ਜੜਾਂ 'ਚ ਹੀ ਆ ਕੇ ਬੈਠ ਗਿਆ। ਕੋਈ ਨਾ, ਕਿਤੇ ਮਰਜ਼ੀ ਭੱਜ ਲਾ, ਫਸਣਾ ਤਾਂ ਤੂੰ ਹੈਗਾ ਹੀ ਆ ਜੱਗਿਆ, ਇੰਨੀ ਛੇਤੀ ਨਹੀਂ ਤੇਰਾ ਖਹਿੜਾ ਛੁੱਟਦਾ। ਬਾਹ ਨਾ ਤੇਰਾ ਹਰਪ੍ਰੀਤ ਨਾਲ ਹੀ ਪਿਆ। ਕੋਈ ਨਾ, ਵੇਂਦਾ ਤਾਂ ਯਾਰ ਤੇਰੇ ਨਾਲ ਹੁੰਦਾ ਕੀ ਹੈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਬਾਈ?
ਹਾਂ ਵੀਰੇ, ਵਧੀਆ।
ਤੇ ਬਾਈ ਕਿੱਥੇ ਬਾਈ ਹੈਪੀ?
ਬਾਈ ਹੈਪੀ ਦਾ ਵੀਰੇ ਮੈਨੂੰ ਵੀ ਨਹੀਂ ਪਤਾ, ਮੈਨੂੰ ਲੱਗਦਾ ਨਾ ਉਹ ਆਹੀ ਪੈਸੇ ਧੇਲੀ ਦਾ ਇੰਤਜ਼ਾਮ ਜਿਹਾ ਕਰਦੇ ਫਿਰਦੇ ਆ। ਕੰਮ ਸੀ ਵੀਰੇ ਕੋਈ?
ਹਾਂ ਬਾਈ, ਚੱਲ ਪੈਸੇ ਦਾ ਤੁਹਾਨੂੰ ਮੈਂ ਵੀ ਕਹਿਤਾ ਸੀ, ਚੱਲ ਕੁੜੀ ਦਾ ਵਿਆਹ, ਮੈਂ ਕਿਹਾ ਆਪਣੀ ਦਾ ਮੀਤ ਦਾ, ਤੇ ਪੈਸੇ ਤਾਂ ਮੈਂ ਵੀ ਦੇ ਦੂੰ, 2 ਲੱਖ ਰੁਪਇਆ ਕਹਿਤਾ ਸੀ ਉਹਨੂੰ।
ਅੱਛਾ, ਹਾਂ ਹਾਂ, ਠੀਕ ਹੈ ਵੀਰੇ, ਧੰਨਵਾਦ ਤੁਹਾਡਾ।
ਤੇ ਮੈਂ ਤਾਂ ਨਾ ਬਾਈ ਇੱਕ ਤੁਹਾਡੇ ਨਾਲ ਗੱਲ ਕਰਨੀ ਸੀਗੀ, ਤੇ ਮੈਂ ਆ ਥੋੜੀ ਜਿਹੀ ਟੈਨਸ਼ਨ 'ਚ
ਹਾਂ ਵੀਰੇ, ਦੱਸੋ। ਟੈਨਸ਼ਨ ਵੀਰੇ ਕਾਹਦੀ ਹੋ ਗਈ?
ਬਾਈ, ਭਾਬੀ ਨਾਲ ਮੇਰਾ ਵਾਹਵਾ ਕੁਛ ਹੋ ਕੇ ਹਟਿਆਗਾ, ਬਹੁਤ ਮੈਨੂੰ ਔਖਾ ਭਰਾ ਬੋਲੀ ਹੈਗੀ।
ਚਲੋ ਕੋਈ ਨਹੀਂ ਵੀਰੇ, ਉਹਨਾਂ ਦਾ ਸੁਭਾਅ ਹੀ ਹੈ, ਤੁਸੀਂ ਗੁੱਸਾ ਨਾ ਕਰਿਓ ਭਾਬੀ ਜੀ ਦਾ ਤਾਂ।
ਮੈਂ ਬਾਈ ਗੁੱਸਾ ਕਰਦਾ ਹੀ ਨਹੀਂ ਮਾੜੀ ਮੋਟੀ ਗੱਲ ਤੇ ਤਾਂ। ਮੇਰੀ ਹੁਣ ਗੱਲ ਨਾ ਧਿਆਨ ਨਾਲ ਸੁਣਿਓ ਬਾਈ, ਮੈਂ ਤੈਨੂੰ ਨਾ ਆਹ ਸਿਉਣਾ ਫੜਾਉਣਾਗਾ ਤੇ ਇਹਦੇ 'ਚ ਟੂਮਾਂ ਨੇਗੀਆਂ, ਇਹ ਤੂੰ ਕੇਰਾਂ ਰੱਖ ਸਾਂਭ ਕੇ, ਠੀਕ ਹੈ?
ਠੀਕ ਹੈ, ਸਾਂਭ ਕੇ ਤਾਂ ਵੀਰੇ ਮੈਂ ਰੱਖ ਲੂੰਗੀ।
ਹਾਂ, ਕੇਰਾਂ ਸਿਉਣਾ ਭਾਈ ਇਹ ਤੂੰ ਦੇਖ ਲੈ ਮਾੜਾ ਜਿਹਾ।
ਹਾਏ, ਇਹ ਤਾਂ ਵੀਰੇ ਮੇਰੇ ਹੀ ਟੂਮਾਂ ਨੇ।
ਤੇਰੀਆਂ ਬਈ?
ਹਾਂ ਬਈ, ਇਹ ਤਾਂ ਮੇਰੀਆਂ ਹੀ ਆ। ਤੁਹਾਡੇ ਕੋਲ ਕਿਵੇਂ ਬਈ ਇਹ? ਇਹਦਾ ਮਤਲਬ ਤੂੰ ਕਿਤੇ ਤਾਂ ਨਹੀਂ?
ਨਾ ਨਾ ਬਈ, ਮੈਂ ਤਾਂ ਕੀ ਕਰਨੀਆਂ ਨੇ ਵੀ, ਮੈਂ ਇਹੋ ਜਿਹੀ ਚੀਜ਼ ਨਹੀਂ ਕਰਦਾ ਬਈ, ਨਾ ਆਪਾਂ ਚੋਰੀ ਕਰੀਏ। ਇਹ ਤਾਂ ਬਈ ਮੈਂ ਤੈਨੂੰ ਹੁਣ ਉਹੀ ਗੱਲ ਦੱਸ ਦਾਂਗਾ, ਤੂੰ ਬਈ ਮੇਰੀ ਗੱਲ ਧਿਆਨ ਨਾਲ ਸੁਣੀ।
ਹਾਂ ਬਈ।
ਇਹ ਭਾਬੀ ਨੇ ਮੈਨੂੰ ਫੜਾਈਆਂ ਸੀ ਆ ਤੇਰੇ ਵਿਆਹ ਕਰਕੇ, ਅਕੇ ਘਰੇ ਵਿਆਹ ਗਾ ਤੇ ਅਕੇ ਮੈਂ ਤੈਨੂੰ ਮੇਰੀ ਨਾ ਅਮਾਨਤ ਸਮਾਉਣੀ ਆ ਕਿ ਮੇਰੇ ਪੇਕਿਆਂ ਦਾ ਪਾਇਆ ਹੋਇਆ ਸਿਉਣਾ ਆ ਕਿ ਉਹ ਕੁੜੀ ਨੂੰ ਨਾ ਪਾ ਦੇ ਅਕੇ ਤੇਰਾ ਭਾਈ ਅਕੇ, ਤੇ ਅਕੇ ਤੂੰ ਸਾਂਭ ਕੇ ਰੱਖੀ।
ਅੱਛਾ।
ਤੇ ਮੈਨੂੰ ਫੜਾ ਗਈ ਲੱਖ ਰੁਪਈਆ, ਮੈਨੂੰ ਕਹਿੰਦੀ ਤੈਨੂੰ ਸਾਂਭਣ ਦਾ ਦੇ ਦੂੰਗੀ। ਤੇ ਮੈਂ ਜਦੋਂ ਇਹ ਅੱਜ ਮੇਰੇ ਕੋਲੇ ਬਾਈ ਆਇਆ ਘਰੇ ਪੈਸੇ ਲੈਣ, ਕਹਿੰਦਾ ਵੀ ਕੁੜੀ ਦੇ ਵਿਆਹ ਵਾਸਤੇ ਪੈਸੇ ਚਾਹੀਦੇ ਨੇ, ਤੇ ਮੈਨੂੰ ਕਹਿੰਦਾ ਸਾਡਾ ਤਾਂ ਸਿਉਣਾ ਚੱਕਿਆ ਗਿਆ। ਮੈਂ ਆਖਿਆ ਯਾਰ ਆਹ ਸਿਉਣਾ ਚੱਕਿਆ ਗਿਆ? ਕਹਿੰਦਾ ਤੇਰੀ ਭਾਬੀ ਨੇ ਚੱਕਿਆਗਾ। ਫਿਰ ਮੇਰੇ ਗੱਲ ਯਾਦ ਆ ਗਈ ਵੀ ਉਹ ਤਾਂ ਮੈਨੂੰ ਫੜਾ ਕੇ ਗਈ ਐ, ਤੇ ਜੇ ਕਿਤੇ ਗੱਲ ਦਾ ਪਤਾ ਲੱਗ ਗਿਆ ਸਾਰੇ ਮੇਰੇ ਘਰੇ ਆਉਣਗੇ, ਨਾਲੇ ਤਾਂ ਮੈਨੂੰ ਕੁੱਟਣ ਮਾਰਨਗੇ। ਉਹ ਤਾਂ ਕਹਿੰਦਾ ਮੈਂ ਸੱਥ 'ਚ ਟੰਗੂ ਵੱਢ ਕੇ ਜਿਹਨੇ ਸਾਡਾ ਸਿਉਣਾ ਚੱਕਿਆਗਾ।
ਵੀਰੇ ਦੇਖੋ, ਉਹਨਾਂ ਨੇ ਨਾ ਮਸਾਂ, ਤੁਹਾਨੂੰ ਪਤਾ ਮਿਹਨਤ ਅਗਲਾ ਕਰਦਾ ਹਨਾ, ਮਸਾਂ ਵੀਰੇ ਨੇ ਪਤਾ ਨਹੀਂ ਕਿਵੇਂ ਟੂਮਾਂ ਬਣਾਈਆਂ ਨੇਗੀਆਂ, ਤੇ ਤੁਹਾਨੂੰ ਪਤਾ ਹੀ ਹੈ ਫਿਰ ਔਖਾ ਤਾਂ ਹੋ ਹੀ ਜਾਂਦਾ। ਚੱਲ ਵੀਰਾ ਗੁੱਸੇ 'ਚ ਬੋਲ ਪਿਆ ਹੋਊਗਾ, ਪਰ ਮੈਨੂੰ ਨਾ ਵਿਸ਼ਵਾਸ ਨਹੀਂ ਹੋ ਰਿਹਾ ਵੀ ਮੇਰੀ ਭਾਬੀ ਸਕੀ ਹੋ ਕੇ ਆਹ ਕੁਛ ਕਰੀ ਜਾਂਦੀ ਹੈ ਘਰ ਦੇ ਵਿੱਚ ਹੀ।
ਬਾਈ ਮੈਨੂੰ ਨਹੀਂ, ਮੇਰੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ। ਮੈਨੂੰ ਪਤਾ ਕੀ ਕਹਿੰਦੀ, ਮੈਂ ਤੈਨੂੰ ਹੁਣ ਵੀ ਨਹੀਂ ਕਹਿੰਦੀ ਨਿਕਲਣ ਦਿੰਦੀ, ਜੇ ਤੇਰਾ ਵਿੱਚ ਸੱਥ ਦੇ ਤੈਨੂੰ ਫਿਰ ਹੁਣ ਵੀ ਘੜੀਸੂੰਗੀ, ਕਹਿੰਦੀ ਤੇਰੇ ਬਾਈ ਤੋਂ ਤੈਨੂੰ ਮਰਵਾਉਂਗੀ ਮੈਂ ਤੈਨੂੰ। ਬਾਈ ਮੇਰੀ ਗੱਲ ਧਿਆਨ ਨਾਲ ਸੁਣ ਮੀਤ।
ਹਾਂ ਵੀਰੇ।
ਬਾਈ ਤੂੰ ਸਮਝਦਾਰ ਆਂਗੀ, ਤੂੰ ਪੜ੍ਹੀ ਲਿਖੀ ਆਂਗੀ, ਤੂੰ ਆਪਦੇ ਭਾਈ ਨੂੰ ਸਮਝਾਈ ਗੱਲ ਧਿਆਨ ਨਾਲ, ਮੇਰੇ ਤਾਂ ਉਹ ਮਗਰ ਪੈ ਜਾਊਗਾ।
ਹਾਂ ਵੀਰੇ।
ਕਹਿੰਦੀ ਵੀ ਬਾਈ ਜੱਗੇ ਦਾ ਕੋਈ ਕਸੂਰ ਨਹੀਂਗਾ, ਉਹਨੂੰ ਸਿਉਣਾ ਫੜਾਇਆ ਹੀ ਅਕੇ ਸਾਡੇ ਨਾ ਵਿਆਹ ਦੇ ਵਿੱਚ ਇਕੱਠ ਵੱਟ ਹੋਊਗਾ ਤੇ ਰੌਲ ਗਦੌਲ ਨਾ ਹੋ ਜੇ, ਐਂ ਲੱਲੇ ਭੱਬੇ ਮਾਰ ਕੇ ਫੜਾ ਕੇ ਆਈ ਆ ਮੈਨੂੰ। ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਸਿਉਣਾ ਤੇਰਾ, ਲੈ ਤੂੰ ਦੱਸਿਆਗਾ ਕਿ ਇਹ ਤਾਂ ਮੇਰਾਗਾ, ਤੇ ਮੈਨੂੰ ਫੜਾ ਕੇ ਗਈ ਆ ਕਿ ਮੇਰੇ ਪੇਕਿਆਂ ਨੇ ਪਾਇਆ ਹੋਇਆਗਾ।
ਵੀਰੇ, ਟੂਮਾ ਪਿੱਛੇ ਤਾਂ ਨਾ ਸਾਡੇ ਘਰੇ ਭੁਚਾਲ ਪਿਆ ਪਿਆ ਸੱਚੀ। ਤੈਨੂੰ ਵੀ ਪਤਾ ਗਾ ਵੀ ਜਦੋਂ ਵਿਆਹ ਧਰਿਆ ਹੋਵੇ ਤੇ ਟੂਮਾ ਗਵਾਚ ਜਾਣ ਕਿੰਨਾ ਜ਼ਿਆਦਾ ਨੁਕਸਾਨ ਹੋ ਜਾਂਦਾ ਹਨਾ, ਤੇ ਅਸੀਂ ਤਾਂ ਨਾ ਬਾਹਲੇ ਜ਼ਿਆਦਾ ਔਖੇ ਹੋਏ ਪਏ ਸੀਗੇ। ਤੇ ਚੱਲ ਵਧੀਆ ਵੀਰੇ, ਧੰਨਵਾਦ ਤੇਰਾ ਜਿਹੜਾ ਤੂੰ ਮੈਨੂੰ ਇਹ ਟੂਮਾ ਦੇ ਗਿਆ। ਤੇ ਕੋਈ ਨਹੀਂ, ਹੈਪੀ ਵੀਰੇ ਨਾਲ ਨਾ ਮੈਂ ਆਪਦੇ ਹਿਸਾਬ ਨਾਲ ਆਪ ਹੀ ਗੱਲ ਕਰ ਲੂੰ।
ਤੇ ਬਾਈ ਮੇਰੀ ਗੱਲ ਸੁਣ, ਭੈਣ ਬਣ ਕੇ ਦੇਖ, ਤੂੰ ਸਾਡੀ ਛੋਟੀ ਭੈਣ ਆਗੀ ਤੇ ਅਸੀਂ ਤੇਰਾ ਇੰਨਾ ਕਰ ਦਿਆਂਗੇ, ਤੂੰ ਨਾ ਬਾਈ ਨੂੰ ਜ਼ਰੂਰ ਸਮਝਾਈ, ਕਹਦੇ ਬਾਈ ਦਾ ਜੱਗੇ ਦਾ ਕੋਈ ਕਸੂਰ ਨਹੀਂ, ਉਹ ਤਾਂ ਘਰੇ ਫੜਾ ਕੇ ਗਿਆਗਾ, ਆਪਦੇ ਹਿਸਾਬ ਨਾਲ ਸਮਝਾ ਕੇ ਨਾ, ਤੇ ਤੇਰੇ ਵਿਆਹ 'ਚ ਵੀ ਨਾ ਕੋਈ ਆਪਾਂ ਨੂੰ ਡਿੱਕਾ ਪਵੇ।
ਹਾਂ ਵੀਰੇ।
ਤੇਰੇ ਵਿਆਹ 'ਚ ਮੈਂ ਤਾਂ ਕਹਿਣਾ ਤੂੰ ਭੈਣ ਬਣ ਕੇ ਇੱਥੋਂ ਵਗ ਜੇ ਤੇ ਇੱਥੋਂ ਗੰਦ ਦੇ ਵਿੱਚੋਂ ਨਿਕਲੇ, ਇਹਨਾਂ ਨੇ ਤਾਂ ਤੈਨੂੰ ਵੀ ਮਾਰ ਰੱਖਿਆਗਾ। ਤੇ ਮੈਂ ਤਾਂ ਤਾਂ ਕਰਕੇ ਤੈਨੂੰ ਕਹਿਣਾ ਤੂੰ ਬਾਈ ਨੂੰ ਸਮਝਾ ਲਈ। ਤੇ ਇੱਕ ਨਾ ਬਾਈ ਆ ਐਂ ਕਰੀ ਭੈਣ ਬਣ ਕੇ ਮੀਤ, ਇਹਨੂੰ ਨਾ ਚੁੰਨੀ ਦੇ ਨਾਲ ਬੰਨ ਲਾ।
ਹਾਂ ਵੀਰੇ। ਕੋਈ ਨਹੀਂ ਵੀਰੇ।
ਹਾਂ, ਉਹ ਤਾਂ ਕੁੱਤਿਆਂ ਵਾਂਗੂ ਸੁੰਘਦੀ ਫਿਰਦੀ ਹੈਗੀ ਵੀ ਕਿੱਥੇ ਆ ਸਿਉਣਾ।
ਕੋਈ ਨਹੀਂ, ਕੋਈ ਨਹੀਂ ਵੀਰੇ, ਹੁਣ ਨਾ ਮੈਂ ਆਪਦੇ ਹੱਥ ਥੱਲੇ ਸਮਾਰ ਕੇ ਸੰਭਾਲ ਕੇ ਰੱਖੂੰਗੀ।
ਹਾਂ।
ਤੇ ਤੂੰ ਵੀਰੇ ਦੂਜੀ ਗੱਲ ਫਿਕਰ ਨਾ ਕਰੀ, ਤੇਰੇ ਤੇ ਮੈਂ ਕੋਈ ਗੱਲ ਨਹੀਂ ਆਉਣ ਦਿੰਦੀ ਹੈਗੀ। ਜਦੋਂ ਤੂੰ ਸਾਡਾ ਇੰਨੀ ਜ਼ਿਆਦਾ ਇੱਜ਼ਤ ਰੱਖੀ ਹੈ ਤੇ ਮੈਂ ਤੇ ਉਹ ਥੋੜੀ ਨਾ ਵੀਰੇ ਨੂੰ ਕਹੂੰਗੀ ਵੀ ਜਾ ਕੇ ਤੇਰੇ ਗਲ ਪੈ ਜੇ।
ਮੇਰਾ ਤਾਂ ਦਿਮਾਗ ਕੰਮ ਕਰ ਗਿਆ, ਮੈਂ ਕਿਹਾ ਫੜਾ ਕੇ ਅੱਗੇ ਕੱਲ ਨੂੰ ਤਾਂ ਵਿਆਹ ਗਾ, ਤੇ ਜੇ ਕਿਤੇ ਮੌਕੇ ਦੀ ਮੌਕੇ ਨਾ ਵੀ ਹੁੰਦੀਆਂ ਤੇ ਫਿਰ ਬਈ ਕੀ ਬਣਦਾ? ਤੁਸੀਂ ਤਾਂ ਚੱਕਣੀਆਂ ਸੀ ਵੀ ਆਪਣਾ ਸਿਉਣਾ ਕਿੱਧਰ ਗਿਆ, ਤੁਸੀਂ ਭਾਲੀ ਜਾਂਦੇ ਹੋਗੇ।
ਉਹੀ ਤਾਂ ਗੱਲ ਆ ਵੀਰੇ, ਤੂੰ ਤਾਂ ਸਾਡੀ ਇੱਜ਼ਤ ਰੱਖਤੀ ਸੱਚੀ। ਇਹੋ ਜਿਹੇ ਪੁੱਤ ਤਾਂ ਘਰ ਘਰ ਹੋਣ, ਜਿਹੜੀ ਉਹਨੇ ਘਰ ਦੀ ਹੋ ਕੇ ਵੀ ਐਡਾ ਸਾਡਾ ਜਲੂਸ ਕੱਢਣ ਦੀ ਕਸਰ ਨਹੀਂ ਛੱਡੀ, ਤੇ ਤੂੰ ਬਗਾਨਾ ਪੁੱਤ ਵੀ ਹਾ ਕੇ ਲੱਖ ਰੁਪਏ ਦਾ ਲਾਲਚ ਨਹੀਂ ਕੀਤਾ ਤੇ ਸਾਡੀਆਂ ਟੂਮਾਂ ਸਾਨੂੰ ਦੇ ਗਿਆ।
ਹਾਂ, ਬਸ ਮੇਰੀ ਭੈਣ ਬਣ ਕੇ ਨਾ ਤੂੰ ਬਾਈ ਨੂੰ ਸਮਝਾ ਦੀ, ਤੇ ਕੀ ਨਾਂ ਲੈਂਦੇ ਹੁੰਦੇ ਅੱਗੇ, ਕੋਈ ਨਹੀਂ, ਤੇਰਾ ਵਿਆਹ ਵਧੀਆ ਖੈਰ ਸੁੱਖ ਨਾਲ ਕਰਾਂਗੇ। ਚੰਗਾ ਮੇਰੀ ਭੈਣ।
ਚੰਗਾ ਵੀਰੇ। ਹੋਰ ਵੀਰੇ ਚਾਹ ਬਣਾ ਲੈਂਦੇ, ਬਹਿ ਜਾਂਦਾ।
ਹਾਂ ਠੀਕ ਹੈ ਭੈਣੇ। ਨਾ ਬਸ ਭੈਣੇ, ਮੈਂ ਜਾਣਾਗਾ, ਕੰਮ ਸੀਗਾ ਮੈਨੂੰ।
ਚੰਗਾ ਵੀਰੇ।
ਹਾਂ ਠੀਕ ਹੈ ਭੈਣੇ।
ਲੈ ਦੇਖ ਲਾ, ਦੁਨੀਆ ਤੇ ਇਹੋ ਜਿਹੇ ਭਲੇ ਇਨਸਾਨ ਵੀ ਪਏ ਆ ਜਿਹੜਾ ਇੰਨੀਆਂ ਜ਼ਿਆਦਾ ਟੂਮਾਂ ਦੇ ਗਿਆ। ਜੇ ਕਿਤੇ ਰੱਬ ਨਾ ਕਰੇ ਜੱਗੇ ਵੀਰੇ ਦੇ ਚਿੱਤ 'ਚ ਬੇਈਮਾਨੀ ਆ ਜਾਂਦੀ ਤਾਂ ਫਿਰ ਸਾਡਾ ਕੀ ਬਣਦਾ? ਜੇ ਟੂਮਾਂ ਮੁੱਕਰ ਜਾਂਦਾ, ਭਾਬੀ ਨੇ ਤਾਂ ਉਹੀ ਕਮਲਾਪਣ ਕਰਤਾ ਸੀਗਾ, ਲੱਖ ਰੁਪਈਏ ਦਾ ਲਾਲਚ ਦੇ ਕੇ ਹੈ, ਤੇ ਅਗਲਾ ਲੱਖ ਤੋਂ ਵੱਧ ਸੀਗੀਆਂ ਟੂਮਾਂ, ਤਾਂ ਫਿਰ ਕੀ ਕਰਦੀ? ਇੰਨੀ ਸਿਆਣੀ ਬਿਆਣੀ ਹੋ ਕੇ ਵੀ ਇਹੋ ਜਿਹੀਆਂ ਗਲਤੀਆਂ ਕਰੀ ਜਾਂਦੀ ਹੈਗੀ।